ਪਿੰਡ ਵੱਲੋਂ ਪੰਜਾਹ ਪੰਜਾਹ ਬੰਦਿਆਂ ਨੇ ਦਸਤਖਤ ਕਰਾ ਕੇ ਚਿੱਠੀਆਂ ਭੇਜੀਆਂ ਗਈਆਂ, ਕਲਸ਼ ਦੀ ਤਫਤੀਸ਼ ਦੱਸੋ ਕਿੱਥੇ ਆ। ਦੂਸਰੀ
ਵੀ ਇਹ ਕਲਸ਼ ਕਿੱਥੇ ਆ, ਹੱਕ ਵੀ ਬਣਦਾ ਸੰਗਤਾਂ ਦਾ ਪੁੱਛਣ ਦਾ, ਸਾਡਾ ਹੱਕ ਬਣਦਾ ਦੱਸਣ ਦਾ। ਸੋ ਸੰਗਤਾਂ ਨੇ ਹੁਕਮ ਕੀਤਾ, ਪਹਿਲਵਾਨ ਉਪਦੇਸ਼ ਸਿੰਘ ਜੋ ਆਲਮਗੀਰ ਵਾਲੇ ਸਾਡੇ ਸਰਪੰਚ, ਉਸੇ ਵੇਲੇ ਬਾਬਾ ਅਮਰੀਕ ਸਿੰਘ ਜੀ ਹੋਰਾਂ ਨੇ ਕਲਸ਼ ਲਿਆ ਕੇ ਸੰਗਤਾਂ ਦੇ ਸਾਹਮਣੇ ਸ਼ੋਭਿਤ ਕਰਤਾ।
ਮੈਨੇਜਮੈਂਟ ਨੂੰ ਨਹੀਂ ਪਤਾ ਵੀ ਇਹ ਜਿਹੜੀਆਂ ਹੈਗੀਆਂ ਨੇ ਮਰਜ਼ਾਦਾ ਦੇ ਖਿਲਾਫ ਗੱਲਾਂ ਨੇ, ਇਹਨਾਂ ਕਿਉਂ ਨਹੀਂ ਸੋਚਦੇ? ਜਿਹੜੇ ਇਹਨਾਂ ਦੇ ਉੱਥੇ ਪਹਿਰੇਦਾਰ ਆ ਬਾਹਰ ਹੋਰ ਹੈਗੇ ਆ। ਇਸ ਤੋਂ
ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰਨ ਵਾਲੇ ਜਿਹੜੇ ਤੱਤ ਨੇ, ਇਹਨਾਂ ਦੇ ਮਗਰ ਨਾ ਲੱਗੋ। ਇਹ ਆਪ ਸ਼੍ਰੋਮਣੀ ਕਮੇਟੀ ਦੇ ਵਿਰੁੱਧ ਨੇ। ਇਹ ਸੰਗਤ ਨੂੰ ਮਤਲਬ ਇਸ ਗੱਲ ਲਈ ਗਲਤ ਗੁੰਮਰਾਹ ਕਰ ਰਹੇ ਨੇ। ਸੰਗਤ ਹਰ ਦੋ ਤਿੰਨ ਬੰਦੇ ਨੇ, ਮੈਂ ਦੋ ਤਿੰਨ ਬੰਦੇ ਕਹਿੰਦਾ, ਨਗਰ ਨੂੰ ਨਹੀਂ ਮੈਂ ਕਹਿ ਰਿਹਾ, ਕਿਉਂਕਿ ਉਹਦੇ ਵਿੱਚ ਤਾਂ ਬੰਦੇ ਬਹੁਤ ਸਾਡੇ ਰਿਸ਼ਤੇਦਾਰ ਖੜੇ ਸੀ।
ਅਸੀਂ ਗੁਰੂ ਨੂੰ ਨਤਮਸਤਕ ਹੋਣ ਜਾਂਦੇ ਹਾਂ, ਅਸੀਂ ਇਹਨਾਂ ਪਾਪੀਆਂ ਦੇ ਦਰਸ਼ਨ ਕਰਨ ਨਹੀਂ ਜਾਂਦੇ। ਇਹ ਜਿਹੜੀ ਸੇਵਾ ਇਹ ਇੱਕ ਵਪਾਰ ਬਣ ਚੁੱਕਿਆ, ਸੰਗਤਾਂ ਦੇ ਪੈਸੇ ਦਾ ਦੁਰਉਪਯੋਗ ਕੀਤਾ ਜਾਂਦਾ। ਇਸ ਤੋਂ ਇਲਾਵਾ ਹੀ ਹੋ ਗਏ, ਗੂੰਗੇ ਦੇ ਨਾਲ ਬਹਿਰੇ ਵੀ ਹੋ ਗਏ, ਕੋਈ ਜਨਤਾ ਦੀ ਸੁਣਦੇ ਹੀ ਨਹੀਂ ਹੈਗੇ।
ਉਲਟ ਕੰਮ ਹੋ ਰਿਹਾ। ਕਹਿੰਦੇ ਆ ਜਦੋਂ ਅਸੀਂ ਜਾਂਦੇ ਹਾਂ, ਨਾ ਤਾਂ ਸਾਨੂੰ ਕਮਰਾ ਮਿਲਦਾ ਕੋਈ, ਸਾਨੂੰ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਸਾਡੇ ਪਿੰਡ ਦੀਆਂ ਕੁੜੀਆਂ ਦੇ ਵਿਆਹ ਸ਼ਾਦੀਆਂ ਹੁੰਦੀਆਂ ਨੇ, ਆਨੰਦ ਕਾਰਜ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ ਸਾਨੂੰ, ਸਾਨੂੰ ਕੋਈ ਕਮਰਾ ਨਹੀਂ ਮਿਲਦਾ। ਜਿਹੜੇ ਸਿਫਾਰਸ਼ੀ ਨੇ ਉਹਨਾਂ ਨੂੰ ਕਮਰਾ ਮਿਲ ਜਾਂਦਾ, ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ?
ਨਾ ਜੀ ਨਾ, ਨਾ ਨਾ ਨਾ, ਦੇਖੋ।
ਰਿਹਾ, ਮੇਰੇ ਕੋਲ ਸਬੂਤ ਨੇ, ਮੇਰੇ ਕੋਲ ਸਬੂਤ ਨੇ ਤੇ ਮੈਂ ਵੀਡੀਓ ਦਿਖਾਈ, ਅੱਜ ਵੀ ਮੇਰੇ ਕੋਲੇ ਆ। ਮੈਂ ਪੁੱਛਦਾ ਵੀ ਕਿਵੇਂ ਨਹੀਂ ਰੁਕਣਗੇ ਜਦੋਂ ਦਰਾਂ ਦੇ ਉੱਤੇ ਗੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਉੱਤੇ ਦੋ ਪਹਿਰੇਦਾਰ ਖੜਾਏ ਜਾਣ ਬਰਛੇ ਲੈ ਕੇ, ਉਹ ਤਲਾਸ਼ੀ ਲੈ ਕੇ ਅੰਦਰ ਜਾਣ ਦੇਣ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਪਵਿੱਤਰ ਨਗਰ ਸ੍ਰੀ ਆਲਮਗੀਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਪਿੰਡ ਵਾਸੀਆਂ ਵੱਲੋਂ ਇਕੱਠ ਰੱਖਿਆ ਗਿਆ ਹੈ। ਦੱਸਦੇ ਹਾਂ ਕਿ ਇਤਿਹਾਸ ਦੇ ਮੁਤਾਬਕ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੀਂ ਪਾਤਸ਼ਾਹੀ ਚਰਨ ਛੂਹ ਧਰਤੀ ਹੈ। ਇੱਥੇ ਦਸਵੀਂ ਪਾਤਸ਼ਾਹੀ ਮਹਾਰਾਜ ਇੱਥੇ ਆਏ ਸੀ, ਜਿਨ੍ਹਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਪਰ ਪਿੰਡ ਵਾਸੀਆਂ ਵੱਲੋਂ ਉਹ ਪ੍ਰਬੰਧਕੀ ਕਮੇਟੀ ਤੇ ਕੁਝ ਸਵਾਲ ਉਠਾਏ ਜਾ ਰਹੇ ਨੇ, ਜੋ ਕਿ ਗੁਰਦੁਆਰੇ ਦੀ ਸੇਵਾ ਸੰਭਾਲ ਕਰ ਰਹੇ ਨੇ। ਪਿੰਡ ਵਾਸੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕੀ ਸਵਾਲ ਨੇ ਤੁਹਾਡੇ, ਕੀ ਕਹਿਣਾ ਚਾਹੁੰਦੇ ਹੋ? ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਤੇ ਤੁਸੀਂ ਸਵਾਲ ਉਠਾ ਰਹੇ ਹੋ, ਕੀ ਸਵਾਲ ਨੇ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ। ਮੈਂ ਚਰਨ ਸਿੰਘ ਆਲਮਗੀਰ। ਅੱਜ ਅਸੀਂ ਪਿੰਡ ਵਾਲਿਆਂ ਨੇ, ਪਤਵੰਤੇ ਸੱਜਣਾ ਨੇ ਗੁਰਦੁਆਰੇ ਦੇ ਵਿੱਚ ਪ੍ਰਬੰਧਕੀ ਸੁਧਾਰ ਲਿਆਉਣ ਵਾਸਤੇ ਇਹ ਵਿਸ਼ੇਸ਼ ਇਕੱਤਰਤਾ ਬੁਲਾਈ। ਉਸ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਜੋ ਕਿ ਪਿੰਡ ਦੇ ਕੰਮਾਂ ਵਾਸਤੇ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਨਿੱਤ ਪ੍ਰਤੀ ਬੇਅਦਬੀਆਂ ਘਟਨਾਵਾਂ ਵਾਪਰ ਰਹੀਆਂ ਨੇ ਉਹਨਾਂ ਨੂੰ ਨੱਥ ਪਾਉਣ ਲਈ ਇਹ ਕਮੇਟੀ ਕੰਮ ਕਰੇਗੀ। ਉਹਦੇ ਵਿੱਚ ਜਿਸ ਤਰ੍ਹਾਂ ਮੀਟ ਦੀ ਘਟਨਾ ਵਾਪਰੀ ਚੌਵੀ ਅੱਠ ਨੂੰ ਗੁਰਦੁਆਰਾ ਸਾਹਿਬ ਲੰਗਰ ਵਿੱਚ ਮੀਟ, ਉਹ ਮੀਟ ਕਿਹਦੇ ਵਾਸਤੇ ਆਇਆ ਸੀ, ਲੰਗਰ 'ਚ ਕਿਵੇਂ ਪਹੁੰਚਿਆ, ਕੌਣ ਜ਼ਿੰਮੇਵਾਰ ਆ, ਅੱਜ ਤੱਕ ਇਹ ਰਹੱਸ ਬਣਿਆ ਹੋਇਆ। ਇਹ ਆਪਦਾ ਵਰਸ਼ਨ ਦੇਖ ਕੇ ਸੱਚੇ ਹੋ ਜਾਂਦੇ ਆ, ਗੁੰਗਲਾਂ ਤੋਂ ਮਿੱਟੀ ਝਾੜ ਦਿੰਦੇ ਆ, ਲੇਕਿਨ ਉਹਦੀ ਅੱਜ ਤੱਕ ਕਿਸੇ ਨੇ ਜਾਂਚ ਨਹੀਂ ਕੀਤੀ। ਇੱਕ ਮਹੀਨਾ ਹੋਣ ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਉਹ ਇਹ ਕਹਿੰਦੇ ਆ ਤੇਈ ਤਰੀਕ ਨੂੰ ਰਾਤ ਨੂੰ ਨੌ ਵਜੇ ਘਟਨਾ ਵਾਪਰੀ, ਉਸ ਵੇਲੇ ਸੰਗਤ ਬਹੁਤ ਘੱਟ ਹੁੰਦੀ ਆ। ਉਹ ਮੀਟ ਕਿਹਦੇ ਵਾਸਤੇ ਆਇਆ ਸੀ, ਉਹ ਲੰਗਰ ਵੱਲ ਕਿਉਂ ਗਿਆ, ਇਸ ਗੱਲ ਨੂੰ ਕੋਈ ਵੀ ਸਪਸ਼ਟ ਕਰਨ ਨੂੰ ਤਿਆਰ ਨਹੀਂ।
ਕੀ ਉਹ ਬਾਲਟੀ 'ਚ ਪਾਉਣ ਤੋਂ ਪਹਿਲਾਂ ਕਿਸੇ ਨੇ ਚੈੱਕ ਕੀਤਾ?
ਇਹ ਉਸ ਤੋਂ ਬਾਅਦ ਜਦੋਂ ਵੀ ਕੋਈ ਇਹ ਲੰਗਰ ਦੇ ਵਿੱਚ ਇਹੋ ਜਿਹੀ ਖਾਣ ਪੀਣ ਵਾਲੀ ਚੀਜ਼ ਬਣਦੀ ਆ, ਇਹ ਤਾਂ ਜਿਹੜਾ ਗੁਰਦੁਆਰੇ ਲੰਗਰ ਸਾਹਿਬ ਵਰਤਾਵੇ ਨੇ ਕੰਮ ਕਰਦੇ ਆ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਸੀਗਾ, ਉਹਨਾਂ ਨੂੰ ਦੇਖ ਲੈਣਾ ਚਾਹੀਦਾ ਵੀ ਹੈ ਕੀ ਇਹ, ਕਿ ਦਾਲ ਸਬਜ਼ੀ ਕਿੱਥੋਂ ਬਾਹਰੋਂ ਆ ਰਹੀ ਆ, ਕਿ ਇਹ ਕੋਈ ਕਿਸੇ ਦੀ ਕੋਈ ਸਾਜ਼ਿਸ਼ ਤਾਂ ਨਹੀਂ ਹੈ। ਉਸ ਵਿੱਚੋਂ ਉਸ ਰਾਤ ਨੂੰ ਜਦੋਂ ਪਤਾ ਲੱਗਿਆ, ਇਹ ਗੁਰਦੁਆਰੇ ਵਾਲਿਆਂ ਨੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਇੱਕ ਸ਼ਰਧਾਲੂ ਨੇ ਹੀ ਪੁਲਿਸ ਨੂੰ ਫੋਨ ਕੀਤਾ, ਉਸ ਤੋਂ ਬਾਅਦ ਇਹ ਗੱਲ ਚੱਲੀ ਆ। ਦੂਜੇ ਦਿਨ ਗੱਲ ਬਾਤ ਵਾਪਸ ਨਿਕਲੀ ਆ, ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੇ ਪੈ ਗਏ ਜਦੋਂ ਪੁਲਿਸ ਆ ਗਈ। ਅਸਲੀ ਵਰਸ਼ਨ ਹੋਰ ਸੀ, ਬੜਾ ਕੁਝ ਹੋਰ ਦਿੱਤਾ ਗਿਆ। ਇਹ ਗੁਰਦੁਆਰੇ ਵਾਲੇ ਖਾਮਖਾਹ ਹੀਰੋ ਬਣਨ ਲੱਗੇ ਹੋਏ ਨੇ। ਉਸ ਤੋਂ ਮੀਟ ਤੋਂ ਇਲਾਵਾ ਉਸ ਤੋਂ ਇਸ ਪਿੰਡ ਦੇ ਵਿੱਚ ਜਿੰਨਾ ਮੈਂ ਬਹੁਤੀ ਗੱਲ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਨਸ਼ੇ ਵੱਲ ਬਹੁਤ ਵੱਡੀ ਚੱਲੀ ਜਾਣੀ ਹੈ ਹੋਰ ਪਾਸੇ, ਪਰ ਉੱਥੇ ਸਾਰਾ ਕੁਝ ਠੀਕ ਨਹੀਂ ਚੱਲ ਰਿਹਾ। ਬਸ ਇਹਨਾਂ ਦੇ ਜਿਹੜੇ ਬੰਦੇ ਆ ਲੇਬਰ,
ਸ਼ਿਕਾਇਤ ਕੀਤੀ ਇਸ ਦੀ ਫਿਰ ਕਿਸੇ ਕੋਲੇ?
ਇਹਦੀ ਇਹਦੀ ਸ਼ਿਕਾਇਤ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਲਿਖ ਲਿਖ ਕੇ ਬਾਰ-ਬਾਰ ਭੇਜ ਚੁੱਕੇ ਹਾਂ। ਸਾਰੇ ਵਕਤ ਕੰਨਾਂ ਤੇ ਜੂੰ ਨਹੀਂ ਸਰਕਦੀ ਕਿ ਇਹ ਤਾਂ ਗੁੰਗੇ ਹੀ ਹੋ ਗਏ, ਗੁੰਗੇ ਦੇ ਨਾਲ ਬਹਿਰੇ ਵੀ ਹੋ ਗਏ, ਕਿਉਂ ਜਨਤਾ ਦੀ ਸੁਣਦੇ ਹੀ ਨਹੀਂ ਹੈਗੇ।
ਕੱਲ ਮੰਗਤੇ ਦੇਣਗੇ, ਗਾਲਾਂ ਕੱਢਦੇ ਆ।
ਡੇਢ ਡੇਢ ਸਾਲ ਦੇ ਵਿੱਚ ਇਹਨਾਂ ਨੂੰ ਇਹ ਕਹਿੰਦੇ ਦਰਸੀ ਡਿਉਢੀ ਢੋਣੀ ਆ, ਕਿਉਂ ਢੋਣੀ ਆ, ਬੇਘਰ ਆ ਕਿਉਂ ਢੋਣਾ, ਜਿਹੜੀਆਂ ਪੈਂਤੀ ਪੈਂਤੀ ਸਾਲ ਪਹਿਲਾਂ ਇਮਾਰਤਾਂ ਬਣੀਆਂ ਨਹੀਂ ਉਹਨਾਂ ਨੂੰ ਢਾਉਣ ਦੀ ਕਿਉਂ ਲੋੜ ਪੈ ਗਈ? ਜਿਹੜੀ ਆ ਜਿਹੜੀ ਦਰਸੀ ਡਿਉਢੀ ਸ਼ੁਰੂ ਕੀਤੀ ਆ ਉਹਨੂੰ ਦੋ ਸਾਲ ਹੋ ਗਏ ਕੰਮ ਹੋਏ ਨੂੰ, ਐਡਾ ਵੱਡਾ ਕਿਹੜੀ ਇਹਨੇ ਯੂਨੀਵਰਸਿਟੀ ਦੀ ਬਿਲਡਿੰਗ ਬਣਾਈ ਆ ਵੀ ਉਹਨੂੰ ਉੱਥੇ ਉੱਥੇ ਹੀ ਲੱਗੇ ਹੋਏ ਆ। ਇਹ ਮਨਸਾ ਨਹੀਂ, ਇਹ ਜਿਹੜੀ ਸੇਵਾ ਇਹ ਇੱਕ ਵਪਾਰ ਬਣ ਚੁੱਕਿਆ, ਸੰਗਤਾਂ ਦੇ ਪੈਸੇ ਦਾ ਦੁਰਉਪਯੋਗ ਕੀਤਾ ਜਾਂਦਾ। ਇਸ ਤੋਂ ਇਲਾਵਾ ਇਹਨੇ ਡੇਢ ਕਿੱਲਾ ਜ਼ਮੀਨ ਖਰੀਦੀ ਆ ਛੇ ਕਰੋੜ ਰੁਪਏ ਦੀ, ਉਸ ਵੇਲੇ ਇਹ ਮਾਰਕੀਟ ਪ੍ਰਾਈਸ ਨਹੀਂ ਸੀਗੀ, ਉਹ ਪੈਸਾ ਕਿੱਥੇ ਗਿਆ, ਕਿੰਨੇ ਦੀ ਰਜਿਸਟਰੀ ਆ ਭਿੰਦੇ ਬਾਬੇ ਨੇ, ਉਹ ਇਹਦੀ ਨਿੱਜੀ ਜਾਇਦਾਦ ਬਣ ਚੁੱਕੀ ਆ। ਉਹ ਉਹ ਜਿਹੜੀ ਉਹ ਜਗ੍ਹਾ ਉਹ ਹੁਣ ਦੁਕਾਨਾਂ ਬਣਾ ਕੇ ਕਿਰਾਏ 'ਤੇ ਦੇ ਦਿੱਤੀਆਂ, ਜਦ ਕਿ ਸ਼੍ਰੋਮਣੀ ਕਮੇਟੀ ਦਾ ਆਪਣਾ ਆਰਡਰ ਆ ਬਈ ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਕਾਰ ਸੇਵਾ ਦਾ ਦੂਜਾ ਡੇਰਾ ਨਹੀਂ ਬਣ ਸਕਦਾ। ਠੀਕ ਹੈ ਨੀ, ਇਹਨਾਂ ਦਾ ਆਪਣਾ ਹੀ ਆਰਡਰ ਆ, ਉਹਦੀ ਉਹਨੂੰ ਇਹ ਕੀ ਉਹਦੀ ਅਵਗਿਆ ਕਰ ਰਹੇ ਆ। ਲੋਕਾਂ ਨੂੰ ਜਿਹੜਾ ਵੀ ਉਹਨੂੰ ਕੋਈ ਚੁੱਕਦਾ, ਉਹਦੇ ਖਿਲਾਫ ਆਵਾਜ਼ ਚੁੱਕਦਾ, ਉਹਨੂੰ ਥ੍ਰੈਟਨ ਕਰਨਾ ਦੇ ਦਿੰਦੇ ਆ, ਉਹਨੂੰ ਘੇਰ ਲਓ, ਇਹਨੂੰ ਉਹਨੂੰ ਉਹਨੂੰ ਐਂ ਕਰ ਲਓ ਕਿ ਪਿੱਛੇ ਘਟਨਾ ਵਾਪਰੀ ਸੀ, ਇੱਕ ਵਿਚਾਰਾ ਸੇਵਾਦਾਰ ਸੀ ਸੁੰਦਰ ਸਿੰਘ, ਗਿੱਲਾਂ ਤੋਂ ਆਉਂਦਾ ਸੀ ਤੜਕੇ, ਉਹਨੂੰ ਉੱਥੇ ਘੇਰ ਕੇ ਮਾਰ ਕੇ ਸੁੱਟਤਾ, ਉਹ ਤਾਂ ਰੌਲਤ ਵਾਂਗੂ ਬਚ ਗਿਆ, ਪਰਮਾਤਮਾ ਨੇ ਬਚਾ ਲਿਆ। ਇਹਨਾਂ ਵੱਲੋਂ ਕੋਈ ਖੈਰ ਨਹੀਂ।
ਐਲੀਗੇਸ਼ਨ ਲਗਾ ਰਹੇ ਨੇ ਬਾਈ ਜੀ, ਇਹ ਕਹਿ ਰਹੇ ਨੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿੱਚ ਨਸ਼ੇ ਦਾ ਸੇਵਨ ਕੀਤਾ ਜਾਂਦਾ, ਕੀ ਕਿੰਨੀ ਕੁ ਸੱਚਾਈ ਹੈ, ਕਿੰਨੀਆਂ ਗੱਲਾਂ ਸੱਚੀਆਂ ਨੇ?
ਦੇਖੋ ਜੀ, ਐਲੀਗੇਸ਼ਨ ਲਗਾਉਂਦੇ ਆ ਇਹ ਆਪਦੇ ਤੌਰ ਤਰੀਕੇ ਨਾਲ, ਜੋ ਮੇਰੇ ਸਾਹਮਣੇ ਹੋਈ ਆ ਗੱਲ ਉਹ ਮੈਂ ਆਪਦੇ ਹਿਸਾਬ ਨਾਲ ਦੱਸਣੀ ਆ। ਮੈਂ ਇੱਕ ਮਾਲੀ ਰੱਖਿਆ ਹੈ ਉੱਥੇ ਅੰਦਰ, ਉਹਦੀਆਂ ਬੱਕਰੀਆਂ ਵੀ ਰੱਖੀਆਂ ਸੀ, ਉਹ ਦਾਰੂ ਪੀਂਦਾ ਸੀਗਾ। ਚਲੋ ਪਹਿਲਾਂ ਗੱਲਾਂ ਬਾਤਾਂ ਪਤਾ ਲੱਗੀਆਂ, ਨਹੀਂ ਕਿਸੇ ਨੇ ਇੱਕ ਦੋ ਬੰਦਿਆਂ ਨੇ ਸ਼ਿਕਾਇਤ ਵੀ ਕਰੀ, ਨਹੀਂ ਕਿਸੇ ਨੇ ਸੁਣ ਸੁਣਵਾਈ ਕੀਤੀ ਨਹੀਂ। ਉਹ ਬੰਦਾ ਕੋਈ ਵੀਡੀਓ ਆ ਸਾਡੇ ਉਹ ਮੁੰਡਾ, ਉਹ ਲਤਾ ਭਜਾਤਾ, ਉੱਥੋਂ ਕੱਢਤਾ, ਫਿਰ ਉਹ ਦੁਬਾਰਾ ਫੇਰ ਆ ਗਿਆ। ਫਿਰ ਉਸ ਤੋਂ ਬਾਅਦ 'ਚੋਂ ਪੱਕੇ ਪੈਰੀਂ ਕੰਮ ਕਰਿਆ। ਮੈਂ ਖੁਦ ਵੀਡੀਓ ਬਣਾਈ, ਠੇਕੇ 'ਤੇ ਜਾਂਦੇ ਦੀ, ਉੱਥੋਂ ਦਾਰੂ ਲੈ ਕੇ ਆਉਂਦੇ ਦੀ ਅਤੇ ਅੰਦਰ ਵੜਨ ਮੌਕੇ ਬਸ ਸਾਤੋਂ ਇੰਨਾ ਕੁ ਹੋ ਗਿਆ ਵੀ ਅਸੀਂ ਉਹਨੂੰ ਅੰਦਰ ਨਹੀਂ ਵੜਨ ਦਿੱਤਾ, ਉੱਥੇ ਹੀ ਫੜ ਲਿਆ। ਫਿਰ ਮੈਂ ਬਾਗ ਬੰਦਾ ਤੁਹਾਡਾ ਵੀ ਆਹ ਕੰਮ ਕਰ, ਉਹ ਬੰਦੇ ਦੀਆਂ ਬੱਕਰੀਆਂ ਕਢਾਤੀਆਂ, ਚਲੋ ਪਰਿਵਾਰ ਵੀ ਉੱਥੋਂ ਪਰੇ ਕਰਤਾ ਅਤੇ ਅੱਜ ਬੰਦਾ ਉਹ ਫੇਰ ਗੁਰਦੁਆਰੇ ਕੰਮ ਕਰ ਰਿਹਾ।
ਤੁਸੀਂ ਉਹ ਵੀਡੀਓ ਸਾਨੂੰ ਪ੍ਰੋਵਾਈਡ ਕਰਾ ਕਰ ਸਕਦੇ ਹੋ, ਸਾਨੂੰ ਦੇ ਸਕਦੇ ਹੋ ਵੀਡੀਓ?
ਬਿਲਕੁਲ ਦੇ ਸਕਦੇ ਹਾਂ ਜੀ, ਦੇਣ ਨੂੰ ਕੀ ਹੈ। ਦੇਖੋ ਜੀ, ਵਾਧਾ ਕਿਵੇਂ ਹੋ ਜੇ ਮੈਨੇਜਮੈਂਟ ਦੇ ਤਿਲਾਂ 'ਚ ਤੇਲ ਹੋਊ, ਕਿਵੇਂ ਵਾਧਾ ਹੋ ਜਾਊਗਾ?
ਜੇਕਰ ਨਸ਼ੇੜੀ ਨਹੀਂ ਰੁਕਣਗੇ, ਨਸ਼ੇੜੀ ਜਾਣਗੇ ਜਦੋਂ ਕੋਈ।
ਨਸ਼ੇੜੀ ਨਹੀਂ ਰੁਕਣਗੇ, ਕਿਵੇਂ ਨਹੀਂ ਰੁਕਣਗੇ? ਪਹਿਲਾਂ ਤਾਂ ਇਹ ਗੱਲ ਮੈਂ ਉਹਨੂੰ ਮੈਂ ਖੁਦ ਵੀਡੀਓ ਜਾ ਕੇ ਦਿਖਾ ਕੇ ਆਇਆ।
ਕੀ ਕਹਿਣਾ ਸੀ ਫਿਰ ਉਹਨਾਂ ਦਾ ਜਦੋਂ ਤੁਸੀਂ?
ਉਹਨਾਂ ਨੇ ਤਾਂ ਜੀ ਉਸ ਵਕਤ ਦਬਲਤਾ, ਉੱਥੋਂ ਭਜਾਤਾ ਵੀ ਇਹ ਵੜੂਗਾ ਨਹੀਂ। ਮੁੜ ਕੇ ਫਿਰ ਅੱਜ ਉਹ ਉੱਥੇ ਉੱਥੇ ਦੀ ਉੱਥੇ ਆ। ਜੇ ਇਸੇ ਤਰ੍ਹਾਂ ਹੀ ਅੱਜ ਬੰਦਾ ਕਹਿ ਦੇਵੇ ਵੀ ਮੈਂ ਨਸ਼ਾ ਕਰਕੇ ਗੁਰਦੁਆਰਾ ਸਾਹਿਬ ਚਲੇ ਗਿਆ ਅਤੇ ਕੱਲ੍ਹ ਨੂੰ ਮੈਂ ਜੀ ਛੱਡ ਕੇ ਆ ਗਿਆ, ਇਹ ਥੋੜ੍ਹਾ ਹੋ ਸਕਦਾ।
ਠੀਕ ਆ, ਨਸ਼ੇ ਦੀ ਗੱਲ ਕਰ ਰਹੇ ਹੋ ਤੁਸੀਂ, ਕਈ ਵਾਰੀ ਬੇਅਦਬੀ ਵੀ ਹੋ ਜਾਂਦੀ ਹੈ, ਕਈ ਵਾਰੀ ਜਿਹੜੀ ਆਪਾਂ ਕਹਿੰਦੇ ਹਾਂ ਉੱਥੇ ਜਦੋਂ ਸਰਦਾ ਹੁੰਦੀ ਆ, ਸਰਦਾ ਜੁੜੀ ਹੋਈ ਹੈ, ਜੇ ਕੋਈ ਉਹਨੂੰ ਬਾਹਰਲਾ ਵਿਅਕਤੀ ਦੇਖ ਲਵੇ ਅਜਿਹੀ ਹਰਕਤ ਕਰਦੇ ਨੂੰ, ਫਿਰ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ, ਲੜਾਈ ਵੀ ਹੋ ਜਾਂਦੀ ਆ, ਮਾਰ ਕਟਾਈ ਵੀ ਹੋ ਜਾਂਦੀ ਆ, ਫਿਰ ਲੱਗ
ਡਿਊਟੀ ਡਿਊਟੀ ਫਿਰ ਰੁਕਣਗੇ ਨਹੀਂ। ਅਤੇ ਅੰਦਰੋਂ ਉਹਨਾਂ ਨੂੰ ਕਿਹਾ ਜਾਵੇ ਜਿਹੜਾ ਨਸ਼ਾ ਕਰਕੇ ਆਇਆ, ਜਿਹਦੇ ਕੋਲੇ ਫੜਿਆ ਗਿਆ, ਉਹਨੂੰ ਕਹੇ ਭਾਈ ਘਰ ਨੂੰ ਵਾਪਸ ਮੁੜ ਜਾ, ਇੱਥੇ ਨਹੀਂ, ਅੰਦਰ ਨਹੀਂ ਵੜਨਾ ਤੈਂ। ਉਹਨੂੰ ਵੜਨ ਹੀ ਨਾ ਦਿੱਤਾ ਜਾਵੇ। ਫਿਰ ਅੰਦਰੋਂ ਬੇਅਦਬੀਆਂ ਕਿਵੇਂ ਹੋਣਗੀਆਂ ਜਾਂ ਨਸ਼ਾ ਕਿਵੇਂ ਚਲੇ ਜਾਊਗਾ?
ਠੀਕ ਹੈ, ਅੱਜ ਤੁਸੀਂ ਕੋਈ ਕਮੇਟੀ ਦਾ ਗਠਨ ਕੀਤਾ ਜੀ, ਕੀ ਕਮੇਟੀ ਉਹ ਕੰਮਕਾਜ ਕਰੂਗੀ, ਕਿਹੜੀਆਂ ਸੇਵਾਵਾਂ ਨਿਭਾਊਗੀ?
ਕਮੇਟੀ ਦਾ ਗਠਨ ਕਰਨ ਦਾ ਮੁੱਖ ਉਦੇਸ਼ ਇਹੀ ਆ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕੀ ਢਾਂਚੇ ਵਿੱਚ ਤਬਦੀਲੀ ਲਿਆਉਣ ਲਈ ਯੋਗ ਉਪਰਾਲੇ ਕੀਤੇ ਜਾਣ। ਮੈਨੇਜਮੈਂਟ ਨੂੰ ਪਹਿਲਾਂ ਇੱਕ ਮੰਗ ਪੱਤਰ ਦੇ ਕੇ ਸੁਝਾਅ ਦਿੱਤੇ ਜਾਣ ਵੀ ਅਸੀਂ ਪਿੰਡ ਵਾਸੀ, ਇਲਾਕਾ ਵਾਸੀ ਇਹ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੇ ਇੱਥੇ ਸੁਧਾਰ ਹੋਣੇ ਚਾਹੀਦੇ ਆ।
ਇੱਥੇ ਲੜਕੇ ਲੜਕੀਆਂ ਦਾ ਜਦੋਂ ਕੋਈ ਸ਼ਗਨ ਦੀ ਆਉਂਦੀ ਆ, ਉੱਥੇ ਸਾਡੇ ਬੰਦਿਆਂ ਨੂੰ ਕੋਈ ਜਗ੍ਹਾ ਨਹੀਂ ਮਿਲਦੀ। ਉਹ ਜਿਹੜੇ ਇਹਨਾਂ ਦੇ ਖਾਸ ਚਹੇਤੇ ਹੁੰਦੇ ਆ, ਉਹਨਾਂ ਨੂੰ ਏਸੀ ਕਮਰਾ ਦੇ ਦਿੰਦੇ ਆ। ਜੇ ਕੋਈ ਮਾਤੜ ਲੈ ਲੈਂਦਾ, ਉਹਨੂੰ ਕਹਿੰਦੇ ਆ ਪੰਜ ਸੌ ਰੁਪਈਏ ਦੇ, ਤੇਰਾ ਏਸੀ ਵਾਲਾ ਕਮਰਾ। ਇਹ ਜਿਹੜੀ ਦਵੈਤ ਭਾਵ ਆ, ਇਹ ਮੰਦ ਭਾਵਨਾ, ਸਭ ਲਈ ਇੱਕ ਹੋਣਾ ਚਾਹੀਦਾ।
ਸਭ ਲਈ ਇੱਕ ਹੋਣਾ ਚਾਹੀਦਾ।
ਗੁਰਦੁਆਰਾ ਜਿਹੜਾ ਵੀ ਸ਼ਰਧਾਲੂ ਜਾਂਦਾ, ਚਾਹੇ ਅਮੀਰ ਆ ਗਰੀਬ ਆ, ਉਹਨੂੰ ਸਾਰੇ। ਹੁਣ ਗੁਰਦੁਆਰਾ ਸਾਹਿਬ ਤਿੰਨ ਲੰਗਰ ਬਣਦੇ ਆ, ਇੱਕ ਸੰਗਤ ਵਾਸਤੇ ਹੁੰਦਾ, ਇੱਕ ਪਾਠੀਆਂ ਵਾਸਤੇ ਹੁੰਦਾ, ਇੱਕ ਗੁਰਦੁਆਰਾ ਸਾਹਿਬ ਦੇ ਸਟਾਫ ਵਾਸਤੇ ਹੁੰਦਾ। ਉਹ ਜਿਹੜਾ ਮੈਨੇਜਮੈਂਟ ਵਾਸਤੇ ਲੰਗਰ ਵਾਸਤੇ ਬਣਦਾ ਹੈ, ਦਫ਼ਤਰ ਵਾਲਿਆਂ ਵਾਸਤੇ, ਉਹ ਤਾਂ ਫਿਰ ਬੜਮੁੱਲਾ ਲੰਗਰ ਹੀ ਹੁੰਦਾ ਜੀ। ਉਹਨਾਂ ਵਾਸਤੇ ਤੜਕਾ ਵੀ ਸਪੈਸ਼ਲ ਹੁੰਦਾ ਅਤੇ ਖਾਣਾ ਪੀਣਾ ਵੀ ਬਿਹਤਰ ਹੁੰਦਾ ਹੀ ਆ, ਕਿਉਂਕਿ ਉਹ ਵੀ ਆਈ ਪੀ ਨੇ, ਉਹ ਗੁਰੂ ਸਾਹਿਬ ਤੋਂ ਵੀ ਉੱਚੇ ਨੇ।
ਠੀਕ ਹੈ। ਪਿੰਡ ਵਾਸੀ ਜਦੋਂ ਜਾਂਦੇ ਨੇ ਗੁਰਦੁਆਰਾ ਸਾਹਿਬ, ਕਿਹੋ ਜਿਹਾ ਬਿਹੇਵ ਹੁੰਦਾ? ਕੋਈ ਰੋਕਿਆ ਤਾਂ ਨਹੀਂ ਜਾਂਦਾ ਤੁਹਾਨੂੰ?
ਅਸੀਂ ਗੁਰੂ ਨੂੰ ਨਤਮਸਤਕ ਹੋਣ ਜਾਂਦੇ ਹਾਂ, ਅਸੀਂ ਇਹਨਾਂ ਪਾਪੀਆਂ ਦੇ ਦਰਸ਼ਨ ਕਰਨ ਨਹੀਂ ਜਾਂਦੇ। ਇਹਨਾਂ ਦੀ ਜ਼ਰੂਰਤ ਨਹੀਂ ਪੈਂਦੀ ਕਿ ਉਹ ਸਾਡੇ ਵੱਲ ਦੇਖ ਲੈਣ। ਜੇ ਬਾਅਦ ਵਿੱਚ ਕਹਿੰਦੇ ਆ ਵੀ ਇਹਦੀ ਲੱਤਾਂ ਭੰਨ ਦਿਆਂਗੇ, ਮੌਕੇ 'ਤੇ ਕੁਛ ਨਹੀਂ ਕਹਿੰਦੇ। ਅਸੀਂ ਆਏਂ ਕਰਾਂਗੇ, ਇਹ ਦੇਖਣ ਆਉਂਦੇ ਆ। ਖਾਸ ਕਰਕੇ ਕੁਛ ਬੰਦੇ ਸਾਡੇ ਇਹੋ ਜਿਹੇ, ਉਹਨਾਂ ਨੂੰ ਦੇਖ ਕੇ ਪਾਰਟੀ ਅਟੈਂਸ਼ਨ ਹੋ ਜਾਂਦੇ ਆ। ਇਹਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਧਾਰਮਿਕ ਅਤੇ ਪ੍ਰਬੰਧਕੀ ਦੋਨਾਂ ਗੱਲਾਂ 'ਚ ਸੁਧਾਰ ਹੋਣ ਵਾਲਾ। ਜਿਵੇਂ ਐਤਵਾਰ ਆ, ਸਵੇਰੇ ਅੱਠ ਵਜੇ ਅਖੰਡ ਪਾਠ ਸਾਹਿਬ ਭੋਗ ਪੈ ਗਏ, ਗੁਰੂ ਸਾਹਿਬ ਪ੍ਰਕਾਸ਼ ਨੇ, ਤਾਬਿਆਂ 'ਚ ਕੋਈ ਨਹੀਂ ਹੈ ਜੀ, ਮਰਜ਼ਾਦਾ ਭੰਗ ਆ। ਦੂਸਰੇ ਪਾਸੇ ਥੱਲੇ ਮੰਜੀ ਭੋਰਾ ਸਾਹਿਬ ਆ, ਮੰਜੀ ਸਾਹਿਬ, ਉੱਥੇ ਪਾਠ ਨਹੀਂ ਹੁੰਦਾ, ਢਾਬੇ 'ਤੇ ਬੰਦਾ ਨਹੀਂ ਹੁੰਦਾ ਹੈ ਜੀ, ਮਰਜ਼ਾਦਾ ਭੰਗ ਆ। ਫੇਰ ਜਦੋਂ ਕੋਈ ਸ਼ਰਧਾਲੂ ਆ ਕੇ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਾਉਂਦਾ, ਉੱਥੇ ਜੇ ਉਹਨੇ ਕਰਾਉਣੀ ਆ ਤੇ ਤਾਬਿਆਂ ਵਿੱਚ ਚੌਰ ਸਾਹਿਬ ਕਰਨ ਵਾਲਾ ਕੋਈ ਨਹੀਂ ਹੁੰਦਾ। ਪਾਠੀ ਉੱਤਰ ਕੇ ਅਰਦਾਸ ਕਰ ਦਿੰਦਾ, ਦੇਗ ਵਾਲਾ ਦੇਗ ਵਰਤਾਈ ਜਾਂਦਾ। ਹਾਂਜੀ, ਕਹਿਣ ਨੂੰ ਤਾਂ ਅਸੀਂ ਧੂਫੇ ਰੱਖੀ ਆ ਦਸ ਦਸ ਬੰਦੇ, ਤੇ ਉੱਥੇ ਹਾਜ਼ਰ ਵੀ ਹੋਣੇ ਚਾਹੀਦੇ ਆ। ਚੌਰ ਸਾਹਿਬ ਕੌਣ ਕਰੂਗਾ? ਦੂਸਰੀ ਚਲੋ ਇੱਕ ਹੋਰ ਘਟਨਾਵਾਂ ਵਾਪਰਦੀ ਸੀਗੀ, ਜਿਹੜਾ ਵੀ ਆਇਆ ਗੁਰਦੁਆਰਾ ਸਾਹਿਬ ਜੈਂਟਲਮੈਨ, ਉਹਨੇ ਜੇਬ ਤੋਂ ਸ਼ੀਸ਼ੀ ਕੱਢਣੀ ਆ, ਸਪਰੇਅ ਕਰਨਾ ਸ਼ੁਰੂ ਕਰ ਦੇਣਾ। ਉਹ ਮਨ ਮਾਤਾ ਮਰਜ਼ਾਦਾ ਦੇ ਖਿਲਾਫ ਆ। ਗੁਰੂ ਸਾਹਿਬ ਨੂੰ ਤੁਸੀਂ ਕਿਹੜਾ ਸਪਰੇਅ ਦਿਓਗੇ? ਹੈਂ ਜੀ, ਇਹ ਹਰ ਕਿਸੇ ਮੈਨੇਜਮੈਂਟ ਸਾਹਿਬ ਨੂੰ, ਮੈਨੇਜਮੈਂਟ ਨੂੰ ਨਹੀਂ ਪਤਾ ਵੀ ਇਹ ਜਿਹੜੀਆਂ ਹੈਗੀਆਂ ਨੇ ਮਰਜ਼ਾਦਾ ਦੇ ਖਿਲਾਫ ਗੱਲਾਂ ਨੇ, ਇਹਨਾਂ ਕਿਉਂ ਨਹੀਂ ਸੋਚਦੇ? ਜਿਹੜੇ ਇਹਨਾਂ ਦੇ ਉੱਥੇ ਪਹਿਰੇਦਾਰ ਆ, ਬਾਹਰ ਹੋਰ ਹੈਗੇ ਆ। ਇਸ ਤੋਂ ਇਲਾਵਾ ਸੰਗਤਾਂ ਦੀ ਸਹੂਲਤ ਲਈ ਅੰਦਰ ਅਤੇ ਬਾਹਰ ਲੈਟਰੀਨਾਂ ਦਾ, ਟੋਇਲਟਸ ਦਾ ਬਹੁਤ ਮਾੜਾ ਹਾਲ ਆ। ਉੱਥੇ ਪਾਣੀ ਵੀ ਹੈ ਨਹੀਂ ਗਾ, ਬਹੁਤ ਕੁਛ ਸਫਾਈ ਦਾ ਹੀ ਮਾੜਾ ਹਾਲ ਆ।
ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਜੋ ਕਿ ਸਵਾਲ ਉਠਾ ਰਹੇ ਨੇ ਗੁਰਦੁਆਰਾ ਪ੍ਰਬੰਧਕੀ ਕਮੇਟੀ ਗੁਰਦੁਆਰਾ ਪ੍ਰਬੰਧਕੀ ਕਮੇਟੀ ਦੇ ਨਾਲ, ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਵਿੱਚ ਸ਼੍ਰੋਮਣੀ ਕਮੇਟੀ ਮੈਂਬਰ ਚਰਨ ਸਿੰਘ ਆਲਮਗੀਰ, ਗੁਰਦੁਆਰਾ ਮੈਨੇਜਰ ਬਾਬਾ ਭਿੰਦਾ ਜੀ ਦੀ ਅਗਵਾਈ ਹੇਠ ਵਿਸ਼ਾਲ ਇਕੱਤਰਤਾ ਹੁੰਦੀ ਹੈ ਪਿੰਡ ਵਾਸੀਆਂ ਦੀ, ਜੋ ਸਵਾਲ ਦੂਜੇ ਪੱਖ ਤੋਂ ਲਗਾਏ ਗਏ ਸੀ। ਮੇਰੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਚਰਨ ਸਿੰਘ ਆਲਮਗੀਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਪਿੰਡ ਦੇ ਵਿੱਚ ਪਹਿਲੇ ਕੁਝ ਦਿਨ ਪਹਿਲਾਂ ਇਕੱਠ ਹੁੰਦਾ ਹੈ, ਇਕੱਤਰਤਾ ਹੁੰਦੀ ਹੈ ਪਿੰਡ ਵਾਸੀਆਂ ਦੀ, ਉਹ ਇਸੇ ਪਿੰਡ ਦੇ ਵਾਸੀ ਨੇ ਜਾਂ ਕਿਤੋਂ ਨੇ, ਆਇਡੈਂਟੀਫਾਈ ਹੈ ਤੁਹਾਨੂੰ, ਤੁਸੀਂ ਜਾਣਕਾਰ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਗੱਲ ਚੱਲ ਰਹੀ ਆ, ਜਿਹੜੀ ਚਰਚਾ ਚੱਲ ਰਹੀ ਹੈ, ਕਲਸ ਬਾਰੇ ਜ਼ਿਆਦਾ ਚੱਲ ਰਹੀ ਹੈ। ਇਹਦੇ ਬਾਰੇ ਕੁਝ ਸਮਾਂ ਪਹਿਲਾਂ ਜਦੋਂ ਸਾਡੇ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਜਿਨ੍ਹਾਂ ਦੇ ਜਥੇਦਾਰ ਸਾਹਿਬ ਬਾਬਾ ਭਿੰਦਾ ਜੀ ਨੇ, ਇਹਨਾਂ ਨੇ ਜਦੋਂ ਸੇਵਾ ਸੰਭਾਲੀ ਸੀ, ਉਹ ਸੇਵਾ ਇਹਨਾਂ ਨੂੰ ਇਹ ਦਿੱਤੀ ਸੀ ਸੰਗਤਾਂ ਨੇ, ਸ਼੍ਰੋਮਣੀ ਕਮੇਟੀ ਨੇ, ਕਿ ਗੁਰਦੁਆਰਾ ਸਾਹਿਬ ਦਾ ਦਰਬਾਰ ਬਹੁਤ ਸੁੰਦਰ ਬਣਾਉਣਾ। ਤੇ ਜਦੋਂ ਬਾਬਾ ਜੀ ਉਹਨਾਂ ਨੇ ਸੇਵਾ ਸੰਭਾਲੀ ਤਾਂ ਉਹ ਦਰਬਾਰ ਸਾਹਿਬ ਦੀ ਕੰਸਟਰਕਸ਼ਨ ਕਰਦੇ ਆ ਇਹਨਾਂ ਨੇ ਉਹ ਜਿਹੜਾ ਕਲਸ ਸੀ ਉਹ ਬੜੇ ਸਤਿਕਾਰ ਦੇ ਨਾਲ ਸੰਭਾਲ ਲਿਆ ਸੀ। ਤੇ ਉਸ ਤੋਂ ਬਾਅਦ ਸੰਗਤ ਪੁੱਛਣ ਲੱਗੀ ਵੀ ਇਹ ਕਲਸ ਕਿੱਥੇ ਆ। ਹੱਕ ਵੀ ਬਣਦਾ ਸੰਗਤਾਂ ਦਾ ਪੁੱਛਣ ਦਾ, ਸਾਡਾ ਹੱਕ ਬਣਦਾ ਦੱਸਣ ਦਾ। ਸੋ ਸੰਗਤਾਂ ਨੇ ਹੁਕਮ ਕੀਤਾ ਪਹਿਲਵਾਨ ਉਪਦੇਸ਼ ਸਿੰਘ ਜੋ ਆਲਮਗੀਰ ਵਾਲੇ ਸਾਡੇ ਸਰਪੰਚ ਸਾਹਿਬ ਨੇ, ਬਈ ਤੁਸੀਂ ਜੀ ਸਾਨੂੰ ਸ਼੍ਰੋਮਣੀ ਕਮੇਟੀ ਵੱਲੋਂ ਕਲਸ ਬਾਰੇ ਪਤਾ ਕਰਕੇ ਦਿਓ ਵੀ ਕਲਸ ਕਿੱਥੇ ਆ। ਇਹਨਾਂ ਨੇ ਦਾਸ ਨੂੰ ਦੱਸਿਆ ਕਿ ਮੈਂਬਰ ਸਾਹਿਬ ਤੁਸੀਂ ਪਤਾ ਕਰੋ। ਮੈਂ ਦਫ਼ਤਰ ਨਾਲ ਸੰਪਰਕ ਕੀਤਾ ਉਸੇ ਵੇਲੇ, ਮੈਂ ਕਿਹਾ ਜੀ ਟੀਮ ਭੇਜ ਦਿਓ ਤਾਂ ਕਿ ਆਪਾਂ ਸੰਗਤਾਂ ਨੂੰ ਇਹਦੇ ਬਾਰੇ ਤਸੱਲੀ ਕਰਵਾ ਸਕੀਏ। ਟੀਮ ਆਈ, ਟੀਮ ਸਰਪੰਚ ਸਾਹਿਬ ਕੋਲ ਪਹੁੰਚੀ ਤੇ ਸਰਪੰਚ ਸਾਹਿਬ ਨੇ ਕਿਹਾ ਜੀ ਕਲਸ ਬਾਰੇ ਹੁਕਮ ਹੋਇਆ ਸੰਗਤਾਂ ਦਾ ਵੀ ਸਾਨੂੰ ਕਲਸ ਬਾਰੇ ਦੱਸੋ ਕਲਸ ਕਿੱਥੇ ਆ। ਸੋ ਮੈਂ ਪ੍ਰਧਾਨ ਜੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਵੀ ਤੁਸੀਂ ਜਦੋਂ ਆਉਣਾ ਹੋਵੇ ਕਿਤੇ ਤਾਂ ਤੁਸੀਂ ਸਾਨੂੰ ਦੱਸੋ ਨੇੜੇ ਦੀ ਡੇਟ, ਤਾਂ ਕਿ ਆਪਾਂ ਕਲਸ ਬਾਰੇ ਸੰਗਤਾਂ ਨਾਲ ਵਿਚਾਰ ਕਰੀਏ ਤੇ ਆਪਾਂ ਕਲਸ ਸੰਗਤਾਂ ਦੇ ਸਾਹਮਣੇ ਲਿਆ ਕੇ ਸ਼ੋਭਿਤ ਕਰੀਏ। ਉਹਨਾਂ ਨੇ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਨੂੰ ਉਸੇ ਵੇਲੇ ਕਿਹਾ ਕਿ ਅਸੀਂ ਜਦੋਂ ਆਏ ਤਾਂ ਤੁਸੀਂ ਵੀ ਆਇਓ। ਸੋ ਪ੍ਰਧਾਨ ਸਾਹਿਬ ਇੱਥੇ ਪਹੁੰਚ ਗਏ, ਬਾਬਾ ਅਮਰੀਕ ਸਿੰਘ ਜੀ ਖੁਦ ਪਹੁੰਚ ਗਏ, ਬਾਬਾ ਭਿੰਦਾ ਜੀ ਹਾਜ਼ਰ ਸੀ, ਪੰਚਾਇਤ ਹਾਜ਼ਰ ਸੀ, ਪੱਤਰਕਾਰ ਸਾਹਿਬ ਹਾਜ਼ਰ ਸੀ, ਸੰਗਤਾਂ ਹਾਜ਼ਰ ਸੀ। ਤੇ ਅਸੀਂ ਕਿਹਾ ਜੀ ਕਲਸ ਸੰਗਤਾਂ ਦੀ ਤਸੱਲੀ ਤਾਂ ਹੋਊਗੀ, ਕਲਸ ਸਾਹਮਣੇ ਲਿਆ ਕੇ ਸੰਗਤਾਂ ਦੇ ਸ਼ੋਭਿਤ ਕਰੋ। ਉਸੇ ਵੇਲੇ ਬਾਬਾ ਅਮਰੀਕ ਸਿੰਘ ਜੀ ਹੋਰਾਂ ਨੇ ਕਲਸ ਲਿਆ ਕੇ ਸੰਗਤਾਂ ਦੇ ਸਾਹਮਣੇ ਸ਼ੋਭਿਤ ਕਰਤਾ। ਦੋ ਤਿੰਨ ਬੰਦੇ ਨੇ, ਮੈਂ ਦੋ ਤਿੰਨ ਬੰਦੇ ਕਹਿੰਦਾ, ਨਗਰ ਨੂੰ ਨਹੀਂ ਮੈਂ ਕਹਿ ਰਿਹਾ, ਕਿਉਂਕਿ ਉਹਦੇ ਵਿੱਚ ਤਾਂ ਬੰਦੇ ਬਹੁਤ ਸਾਡੇ ਰਿਸ਼ਤੇਦਾਰ ਖੜ੍ਹੇ ਸੀ। ਇਹ ਸੀਗੀ ਕਲਸ ਦੀ ਗੱਲ। ਪਰ ਉਸ ਤੋਂ ਬਾਅਦ ਦਰਸ਼ਨ ਕਰਨ ਤੋਂ ਬਾਅਦ ਵੀ ਕੁਝ ਲੋਕਾਂ ਨੇ ਉਹਦੇ ਵਿੱਚ ਕੁਝ ਦੋ ਚਾਰ ਕੁ ਬੰਦੇ ਪਿੰਡ ਆਲਮਗੀਰ ਦੇ ਨੇ, ਜਿਨ੍ਹਾਂ ਦਾ ਮਤਲਬ ਕੰਮ ਹਮੇਸ਼ਾ ਇਹੀ ਆ ਕੋਈ ਨਾ ਕੋਈ ਮੁੱਦਾ ਖੜ੍ਹਾ ਰੱਖਣਾ। ਪਿੰਡ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਨਹੀਂ ਕਦੇ ਵੀ ਹੋਊਗਾ ਵੀ ਪਿੰਡ ਦਾ ਨਾਂ ਕਦੇ ਵਰਤਿਆ ਵਰਤਿਆ ਜਾਵੇ। ਉਹ ਕੁਝ ਤੱਤ ਇੱਥੋਂ ਵੀ ਨੇ, ਕੁਝ ਬਾਹਰਲੇ ਤੱਤ ਵੀ ਰਲ ਜਾਂਦੇ ਨੇ ਨਾਲ, ਕਿਉਂਕਿ ਉਹਨਾਂ ਦਾ ਤਾਂ ਮਤਲਬ ਕੰਮ ਇਹ ਆ ਕੋਈ ਮੌਕਾ ਉਡੀਕਦੇ ਆ ਜਿਹਦੇ ਨਾਲ ਪ੍ਰਬੰਧ ਨੂੰ ਬਦਨਾਮ ਕੀਤਾ ਜਾਵੇ, ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਜਾਵੇ ਤੇ ਮੈਨੇਜਮੈਂਟ ਨੂੰ ਬਦਨਾਮ ਕੀਤਾ ਜਾਵੇ। ਸੋ ਇਸ ਕਰਕੇ ਇਹਨਾਂ ਨੇ ਫਿਰ ਦੁਬਾਰਾ ਉਹ ਗੱਲ ਫੇਰ ਸ਼ੁਰੂ ਕਰ ਲਈ, ਕਹਿੰਦੇ ਜੀ ਉਹ ਕਲਸ ਆ ਜਿਹੜਾ ਸਾਡੀ ਤਸੱਲੀ ਨਹੀਂ। ਹੁਣ ਗੱਲ ਇਹ ਆ ਬਈ ਕਲਸ ਤਾਂ ਉਹੀ ਆ, ਹੁਣ ਇਹ ਤਾਂ ਉਹ ਸੋਚਣਾ।
ਉਹਨਾਂ ਦਾ ਸਵਾਲ ਇਹ ਨੇ, ਕਹਿੰਦੇ ਕਲਸ ਸੀ ਜਿਹੜਾ ਅਸਲ ਦੇ ਵਿੱਚ ਜਿਹੜਾ ਪਹਿਲਾਂ ਕਲਸ ਲਗਾਇਆ ਗਿਆ ਸੀ ਉਹ ਕਲਸ ਨੂੰ ਚੇਂਜ ਕਰ ਦਿੱਤਾ ਗਿਆ ਹੈ, ਕਲਸ ਇਹਨਾਂ ਨੇ ਹੋਰ ਕੋਈ ਲਿਆ ਕੇ ਰੱਖ ਦਿੱਤਾ, ਨਾ ਤਾਂ ਉਹਦਾ weight ਓਨਾ ਵਾ, ਨਾ ਅਸਲ ਕਲਸ ਕਿੱਥੇ ਗਿਆ, ਕਹਿੰਦੇ ਅਸੀਂ ਤਾਂ ਇਹ ਸਰਚ ਕਰ ਰਹੇ ਹਾਂ। ਦੂਜਾ ਸਵਾਲ ਉਠਾ ਰਹੇ ਨੇ ਗੁਰਦੁਆਰੇ ਦੀ ਮਰਿਆਦਾ ਤੇ, ਕਹਿੰਦੇ ਕਿਤੇ ਨਾ ਕਿਤੇ ਮਰਿਆਦਾ ਭੰਗ ਕੀਤੀ ਜਾਂਦੀ ਹੈ। ਜੇ ਕਾਰ ਸੇਵਾ ਵਾਲੇ ਸਾਈਡ ਦੀ ਗੱਲ ਕਰ ਲਈਏ, ਕਹਿੰਦੇ ਇੱਥੇ ਲੇਬਰ ਆ ਜਿਹੜੀ ਨਸ਼ਾ ਕਰਦੀ ਆ, ਉੱਥੇ ਜਿਹੜੀ ਇੱਥੋਂ ਤੱਕ ਵੀ ਕਹਿ ਦਿੱਤਾ ਉਹਨਾਂ ਨੇ ਕਈ ਅਜਿਹੀਆਂ ਕਹਿੰਦੇ ਘਟਨਾ ਵਾਪਰੀਆਂ ਨੇ, ਕੁੜੀ ਮੁੰਡੇ ਆਪਸ ਵਿੱਚ ਬੈਠ ਕੇ ਗੱਲਾਂ ਕਰਦੇ ਨੇ, ਉੱਥੇ ਆ ਕੇ ਸੇਵਾਦਾਰ ਨਹੀਂ ਕੋਈ ਰੋਕਦਾ, ਸਵਾਲ ਉਠਾ ਰਹੇ ਨੇ।
ਵਿੱਕੀ ਵੀਰ ਜੀ, ਜਿਹੜਾ ਕਲਸ ਆ, ਕਲਸ ਤਾਂ ਉਹੀ ਆ। ਇਹ ਲੋਕਾਂ ਦਾ ਨਿਸ਼ਾਨਾ ਇਸ ਗੱਲ ਲਈ ਆ ਵੀ ਕਲਸ ਦਾ ਮੁੱਦਾ ਖਤਮ ਕਿਉਂ ਹੋਵੇ? ਸਾਡੇ ਕੋਲੇ ਤਾਂ ਮੁੱਦਾ ਹੀ ਨਹੀਂ ਰਿਹਾ ਕੋਈ, ਕਿਉਂਕਿ ਜਦੋਂ ਦੇ ਧਰਤੀ ਤੇ ਆਏ ਨੇ ਕੰਮ ਹੀ ਇਹ ਫੜਿਆ ਹੋਇਆ ਵੀ ਜਿਹੜਾ ਬੰਦਾ ਕੋਈ ਸੰਗਤਾਂ ਦਾ ਫਤਵਾ ਲੈ ਕੇ ਕੋਈ ਨੁਮਾਇੰਦਾ ਬਣਦਾ, ਪਹਿਲਾਂ ਤਾਂ ਇਹਨਾਂ ਤੋਂ ਉਹਨੂੰ ਨੁਮਾਇੰਦਾ ਬਣਨ ਤੋਂ ਰੋਕਿਆ ਨਹੀਂ ਜਾਂਦਾ। ਮੈਨੂੰ ਖੁਦ ਇਹ ਲੋਕ ਰੋਕਦੇ ਰਹੇ ਨੇ। ਇਹਨਾਂ ਨੇ ਉਸ ਬੰਦੇ ਦਾ ਬੂਥ ਲਾਇਆ ਸੀ ਜਿਹੜੇ ਬੰਦੇ ਨੇ ਨਿਗਾਹੀਆ ਸਿੰਘ ਨੂੰ ਮੰਨਣ ਤੋਂ ਇਨਕਾਰ ਕਰਦਾ ਸੀ, ਉਹ ਤਾਂ ਇਹਨਾਂ ਨੂੰ ਯਾਦ ਨਹੀਂ। ਉਹ ਬੰਦੇ ਨੇ ਇਹ ਗੱਲ ਕਹੀ ਸੀਗੀ, ਮੈਂ ਨਾਂ ਨਹੀਂ ਲੈਣਾ, ਕਾਹਨੂੰ ਲੈਣਾ ਕਿਸੇ ਦਾ ਬਹੁਤਾ ਨਾਂ ਆਪਾਂ ਨਹੀਂ ਲੈ ਸਕਦੇ, ਕਿ ਉਹ ਕਹਿੰਦਾ ਸੀ ਨਿਗਾਹੀਆ ਸਿੰਘ ਹੋਇਆ ਹੀ ਨਹੀਂ। ਤੇ ਜੇ ਵੀਰ ਜੀ ਨਿਗਾਹੀਆ ਸਿੰਘ ਹੀ ਨਹੀਂ ਹੋਇਆ ਤਾਂ ਫਿਰ ਗੁਰਦੁਆਰਾ ਕਿਵੇਂ ਬਣ ਗਿਆ? ਫਿਰ ਆਲਮਗੀਰ ਪਿੰਡ ਦੀ ਮਹੱਤਤਾ ਕੀ ਰਹਿ ਗਈ, ਜਿਹਨੇ ਆਪਦਾ ਸਾਰਾ ਪਰਿਵਾਰ ਕੁਰਬਾਨ ਕਰਤਾ ਤੇ ਗੁਰੂ ਸਾਹਿਬ ਨੂੰ ਉਹਨਾਂ ਵੇਲਿਆਂ ਦੇ ਵਿੱਚ ਜਦੋਂ ਪੱਤਾ ਪੱਤਾ ਬੈਰੀ ਸੀ, ਸੱਚੇ ਪਾਤਸ਼ਾਹ ਨੇ ਨਗਰ 'ਚ ਚਰਨ ਪਏ, ਉਦੋਂ ਘੋੜਾ ਭੇਟ ਕੀਤਾ। ਜਿਹੜਾ ਉਹਨੂੰ ਮੰਨਣ ਤੋਂ ਇਨਕਾਰ ਕਰਦਾ, ਤੇ ਜਦੋਂ ਮੈਂ ਇਲੈਕਸ਼ਨ ਲੜੀ ਆ, ਇਹਨਾਂ ਨੇ ਉਹਨੂੰ ਇੱਥੇ ਲਿਆਂਦਾ ਤੇ ਉਹ ਤਾਂ ਯਾਦ ਨਹੀਂ ਇਹਨਾਂ ਦੇ ਵੀ ਜਿਹਨੇ ਨਿਗਾਹੀਆ ਸਿੰਘ ਨੂੰ ਨਹੀਂ ਮੰਨਿਆ, ਉਸ ਬੰਦੇ ਨੂੰ ਲਿਆ ਕੇ ਇਹਨਾਂ ਨੇ ਉਹਦੀ ਮਦਦ ਵੀ ਕੀਤੀ, ਉਹਨੂੰ ਇੱਥੇ ਲਿਆ ਕੇ ਪਿੰਡ ਦੇ ਵਿੱਚ।
ਕਹਿੰਦੇ ਕਹਿੰਦੇ ਸਾਡੇ ਤੋਂ ਜੋ ਸੁਝਾਅ ਸੀਗੇ, ਅਸੀਂ ਸੁਝਾਅ ਲੈ ਕੇ ਮੈਨੇਜਰ ਸਾਹਿਬ ਨੂੰ ਮਿਲਣਾ ਸੀ, ਉੱਥੇ ਮੈਂਬਰ ਸਾਹਿਬ ਮੌਜੂਦ ਹੁੰਦੇ ਨੇ, ਸਾਨੂੰ ਅਵਾ ਤਵਾ ਬੋਲਦੇ ਨੇ, ਸਾਨੂੰ ਬੋਲਿਆ ਜਾਂਦਾ ਵੀ ਚਾਰ ਬੰਦੇ ਨੇ ਵਿਹਲੇ ਉੱਠ ਕੇ ਆ ਜਾਂਦੇ ਨੇ। ਅਜਿਹਾ ਕੁਝ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ?
ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਬੇਨਤੀ ਕਰਦਾ, ਵਿਰੋਧੀ ਹੁੰਦੇ ਨੇ ਜਿਹੜੇ ਉਹ ਨਹੀਂ ਚੰਗਾ ਕਹਿੰਦੇ ਹੁੰਦੇ, ਚਾਹੇ ਬੰਦਾ ਸੋਨੇ ਦਾ ਬਣ ਜੇ। ਤੁਹਾਡਾ ਵੀ ਵਾਹ ਪਿਆ ਹੋਣਾ ਇਹਨਾਂ ਗੱਲਾਂ ਨਾਲ। ਜਿਹੜਾ ਵਿਰੋਧੀ ਬੰਦਾ ਹੁੰਦਾ ਉਹ ਕਦੇ ਬੰਦੇ ਨੂੰ ਚੰਗਾ ਨਹੀਂ ਕਹਿੰਦਾ, ਚਾਹੇ ਬੰਦਾ ਸੋਨੇ ਦਾ ਬਣ ਜੇ। ਉਹ ਤੂੰ ਤੂੰ ਪਹਿਲੀ ਗੱਲ ਇਹ ਮੇਰੀ ਸੁਣੋ, ਕਿਉਂਕਿ ਦੋ ਤਿੰਨ ਬੰਦੇ ਨੇ, ਮੈਂ ਦੋ ਤਿੰਨ ਬੰਦੇ ਕਹਿੰਦਾ, ਨਗਰ ਨੂੰ ਨਹੀਂ ਮੈਂ ਕਹਿ ਰਿਹਾ, ਕਿਉਂਕਿ ਉਹਦੇ ਵਿੱਚ ਤਾਂ ਬੰਦੇ ਬਹੁਤ ਸਾਡੇ ਰਿਸ਼ਤੇਦਾਰ ਖੜ੍ਹੇ ਸੀ। ਹੁਣ ਅਸੀਂ ਉਹਨਾਂ ਨੂੰ ਵੀ ਕੋਈ ਮਾੜਾ ਸ਼ਬਦ ਬੋਲਾਂਗੇ? ਉੱਥੇ ਸੰਗਤ ਖੜ੍ਹੀ ਸੀ, ਉਹ ਤਾਂ ਮੇਰੇ ਵੱਡੇ ਭਰਾ ਖੜ੍ਹੇ ਸੀਗੇ, ਮੇਰੇ ਭਤੀਜੇ ਖੜ੍ਹੇ ਸੀਗੇ ਉਹਨਾਂ ਦੇ ਵਿੱਚ, ਆਪਦੇ ਪਿੰਡ ਨਗਰ ਦੇ ਮੇਰੇ ਭਰਾਵਾਂ ਦੇ ਮਿੱਤਰਾਂ ਦੋਸਤਾਂ ਦੇ ਬੇਟੇ। ਉਹਨਾਂ ਨੂੰ ਮੈਂ ਮਤਲਬ ਇੱਕ ਨੁਮਾਇੰਦਾ ਹੋਣ ਦੇ ਨਾਤੇ, ਜਿਹੜਾ ਮਤਲਬ ਚੁਣਿਆ ਹੋਇਆ ਨੁਮਾਇੰਦਾ ਹੋਵੇ ਗੁਰੂ ਘਰ ਦਾ, ਸ਼੍ਰੋਮਣੀ ਕਮੇਟੀ ਮੈਂਬਰ ਹੋਵੇ, ਉਹ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਸਕਦਾ? ਇਹ ਸਭ ਗੱਲਾਂ ਉਹਨਾਂ ਨੇ ਬਣਾਈਆਂ ਨੇ। ਉਹਨਾਂ ਦਾ ਮਤਲਬ ਇਹ ਆ ਵੀ ਮਤਲਬ ਆਪਾਂ ਪਿੰਡ ਦਾ ਨਾਂ ਵਰਤੀਏ ਤਾਂ ਮਤਲਬ ਪਿੰਡ ਦੇ ਲੋਕ ਕਹਿਣਗੇ ਵੀ ਸਾਨੂੰ ਕਿਹਾ। ਬਿਲਕੁਲ ਮੈਂ ਹੁਣ ਵੀ ਕਹਿਣਾ, ਅਸੀਂ ਨਗਰ ਦੇ ਹਮੇਸ਼ਾ ਸੇਵਾਦਾਰ ਹਾਂ। ਨਗਰ ਨੇ ਤਾਂ ਸਾਨੂੰ ਬਣਾਇਆ, ਕਿਉਂਕਿ ਜਿਸ ਬੰਦੇ ਨੂੰ ਪੂਰੇ ਪਿੰਡ ਨੇ ਵੋਟਾਂ ਪਾ ਕੇ ਸ਼੍ਰੋਮਣੀ ਕਮੇਟੀ ਮੈਂਬਰ ਬਣਾਇਆ ਹੋਵੇ, ਉਹ ਬੰਦਾ ਕਦੇ ਐਸੀ ਸ਼ਬਦਾਵਲੀ ਵਰਤ ਸਕਦਾ? ਕਿਉਂਕਿ ਜਦੋਂ ਇਲੈਕਸ਼ਨ ਹੋਈ ਸੀ, ਜੇ ਪਿੰਡ ਦਾ ਫਤਵਾ ਇਹਨਾਂ ਦੇ ਨਾਲ ਸੀ, ਇਹ ਜਿੱਤ ਲੈਂਦੇ, ਇਹ ਤਾਂ ਹਾਰੇ ਨੇ, ਪਿੰਡ ਇਹਨਾਂ ਨਾਲ ਕਿ ਸਾਡੇ ਨਾਲ ਆ? ਸੋ ਮੈਂ ਪਿੰਡ ਨੂੰ ਬੇਨਤੀ ਕਰਦਾ ਵੀ ਹੁਣ ਵੀ ਤੁਸੀਂ ਜਦੋਂ ਕੋਈ ਤੁਹਾਨੂੰ ਕਿਸੇ ਹੁਕਮ ਕੋਈ ਹੋਵੇ, ਸੇਵਾ ਦੀ ਲੋੜ ਆ, ਮੈਂ ਫੇਰ ਹਾਜ਼ਰ ਹਾਂ। ਤੇ ਵਿੱਕੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਬਈ ਆਹ ਗੱਲ ਦੀ ਸ਼ਾਬਾਸ਼ ਵੀ ਹੁਣ ਦੇਣੀ ਚਾਹੀਦੀ ਆ ਬਈ ਭਾਈ, ਸ਼ਾਇਦ ਤੁਹਾਡੇ ਯਾਦ ਹੋਊਗਾ, ਮੈਂ ਤੁਹਾਨੂੰ ਤਾਂ ਦੱਸਿਆ, ਜਿਹੜੇ ਭਾਈ ਨਿਗਾਹੀਆ ਸਿੰਘ ਜੀ ਨੇ ਨਗਰ ਦਾ ਆਲਮਗੀਰ ਦਾ ਨਾਂ ਜਿਉਂਦਾ ਰੱਖਿਆ ਦੁਨੀਆ ਦੇ ਵਿੱਚ, ਇਤਿਹਾਸ ਵਿੱਚ ਅਮਰ ਕੀਤਾ, ਉਹਨਾਂ ਦੀ ਹਮੇਸ਼ਾ ਸੰਗਤ ਦੀ ਮੰਗ ਰਹੀ ਆ ਵੀ ਫੋਟੋ ਅਜਾਇਬ ਘਰ ਚ ਲਾਈ ਜਾਵੇ। ਉਹ ਵੀਰ ਜੀ ਐਫਰਟ ਕੀਤਾ ਮੈਂ ਸੰਗਤਾਂ ਦੇ ਸਹਿਯੋਗ ਦੇ ਨਾਲ, ਬਾਰ-ਬਾਰ ਜਿੰਨੇ ਵੀ ਪ੍ਰਧਾਨ ਸਾਹਿਬ ਆਏ ਬਾਰ-ਬਾਰ ਉਹਨਾਂ ਨੂੰ ਕਹਿੰਦਾ ਰਿਹਾ, ਕਈ ਵਾਰੀ ਤੁਸੀਂ ਹਾਜ਼ਰ ਵੀ ਹੁੰਦੇ ਸੀ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਇਹ ਗੱਲ ਬੜੇ ਧਿਆਨ ਨਾਲ ਸੁਣੀ। ਮੈਂ ਕਿਹਾ ਜੀ ਜੇ ਭਾਈ ਨਿਗਾਹੀਆ ਸਿੰਘ ਦੀ ਫੋਟੋ ਦਰਬਾਰ ਸਾਹਿਬ 'ਚ ਨਹੀਂ ਲੱਗ ਸਕਦੀ, ਜਿਨ੍ਹਾਂ ਨੇ ਸਾਰਾ ਪਰਿਵਾਰ ਬਾਅਦ ਦੇ ਵਿੱਚ ਸ਼ਹੀਦ ਕਰਵਾ ਲਿਆ, ਬਈ ਇਹ ਤਾਂ ਫਿਰ ਆਪਣੀ ਬਹੁਤ ਵੱਡੀ ਜ਼ਿੰਮੇਵਾਰੀ ਤੋਂ ਆਪਾਂ ਕੁਤਾਹੀ ਕਰ ਰਹੇ ਹਾਂ। ਉਹਨਾਂ ਨੇ ਉਸੇ ਵੇਲੇ ਤੁਰੰਤ ਜੀ ਹੁਕਮ ਪ੍ਰਵਾਨ ਕੀਤਾ ਸੰਗਤਾਂ ਦਾ। ਅੱਜ ਜਦੋਂ ਹੁਣ ਕੋਈ ਵੀ ਜਾ ਕੇ ਦੇਖੇ ਭਾਈ ਨਿਗਾਹੀਆ ਸਿੰਘ ਜੀ ਦੀ ਫੋਟੋ ਦਰਬਾਰ ਸਾਹਿਬ ਦੇ ਵਿੱਚ ਉੱਥੇ ਸੁਸ਼ੋਭਿਤ ਆ, ਹੁਣ ਇਹ ਸ਼ਾਬਾਸ਼ ਵੀ ਦੇਣੀ ਚਾਹੀਦੀ ਆ ਸਾਨੂੰ। ਆਓ ਗੱਲਾਂ ਲੱਭੀ ਜਾਣੀਆਂ ਬਈ ਜਿਹਦੇ ਨਾਲ ਮਤਲਬ ਸਾਡਾ ਵਿਰੋਧ ਹੋਵੇ ਤੇ ਸਾਡੇ ਖਿਲਾਫ ਕੋਈ ਪ੍ਰਚਾਰ ਹੋਵੇ।
ਸੰਗਤ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਸੰਗਤ ਨੇ ਤੁਹਾਡਾ ਸਾਥ ਦਿੱਤਾ, ਸ਼੍ਰੋਮਣੀ ਕਮੇਟੀ ਮੈਂਬਰ ਬਣਾ ਦਿੱਤਾ ਤੁਹਾਨੂੰ। ਸਵਾਲ ਤੁਹਾਡੇ ਤੋਂ ਉੱਠਣੇ ਲਾਜ਼ਮੀ ਨੇ, ਜਿਹੜੇ ਸੰਗਤ ਦੇ ਸਵਾਲ ਨੇ ਉਹ ਸਵਾਲ ਬਾਰ-ਬਾਰ ਉਠਾ ਰਹੇ ਨੇ, ਮਰਿਆਦਾ ਤੋਂ ਉਲਟ ਕੰਮ ਹੋ ਰਿਹਾ। ਕਹਿੰਦੇ ਆ ਜਦੋਂ ਅਸੀਂ ਜਾਂਦੇ ਹਾਂ ਨਾ ਤਾਂ ਸਾਨੂੰ ਕਮਰਾ ਮਿਲਦਾ ਕੋਈ, ਸਾਨੂੰ ਦਿੱਕਤ ਪਰੇਸ਼ਾਨੀ ਹੁੰਦੀ ਹੈ। ਜੇ ਸਾਡੇ ਪਿੰਡ ਦੀਆਂ ਕੁੜੀਆਂ ਦੇ ਵਿਆਹ ਸ਼ਾਦੀਆਂ ਹੁੰਦੀਆਂ ਨੇ, ਆਨੰਦ ਕਾਰਜ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ ਸਾਨੂੰ, ਸਾਨੂੰ ਕੋਈ ਕਮਰਾ ਨਹੀਂ ਮਿਲਦਾ। ਜਿਹੜੇ ਸਿਫਾਰਸ਼ੀ ਨੇ ਉਹਨਾਂ ਨੂੰ ਕਮਰਾ ਮਿਲ ਜਾਂਦਾ, ਗੁਰਦੁਆਰਾ ਸਾਹਿਬ ਵਿੱਚ ਹੁੰਦਾ?
ਨਾ ਜੀ ਨਾ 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 ਨਾ। ਦੇਖੋ ਮੈਂਬਰਾਂ ਨੂੰ ਤਾਂ ਕਿਉਂਕਿ ਨੁਮਾਇੰਦੇ ਹੁੰਦੇ ਨੇ, ਇਹਨਾਂ ਨੂੰ ਤਾਂ ਸੂਚਿਤ ਕਰਨਾ ਪੈਂਦਾ। ਪਤਾ ਕੀ ਗੱਲ ਆ ਵਿੱਕੀ, ਪਤਾ ਨਹੀਂ ਹੁੰਦਾ ਵੀ ਕਮਰਾ ਕੌਣ ਮੰਗਦਾ, ਆਧਾਰ ਕਾਰਡ ਲੈਣੇ ਪੈਂਦੇ ਨੇ। ਤੁਹਾਨੂੰ ਪਤਾ ਹੀ ਆ ਵੀ ਗੁਰੂ ਘਰਾਂ ਦੇ ਵਿੱਚ ਪਤਾ ਨਹੀਂ ਕੌਣ ਬੰਦਾ ਆ ਜਾਵੇ, ਉਦੋਂ ਉਦੋਂ ਉਹ ਉਹ ਤੋਂ ਬਾਅਦ ਫੇਰ ਬਦਨਾਮੀ ਹੋ ਜੂਗੀ ਜੇ ਕੋਈ ਬੰਦਾ ਕ੍ਰਿਮੀਨਲ ਆ ਗਿਆ। ਮੈਨੂੰ ਐਂ ਦੱਸਣ ਵੀ ਕਿਹਨੂੰ ਕਮਰਾ ਨਹੀਂ ਦਿੱਤਾ। ਆਲਮਗੀਰ ਤਾਂ ਚਲੋ ਠੀਕ ਆ, ਕੋਲੇ ਰਹਿੰਦੇ ਆ, ਦਰਬਾਰ ਸਾਹਿਬ ਦੇ ਵਿੱਚ ਮੈਂ ਤਾਂ ਮਤਲਬ ਹਮੇਸ਼ਾ ਮੇਰਾ ਫੋਨ ਖੁੱਲ੍ਹਾ ਰਹਿੰਦਾ, ਕਿਸੇ ਦਾ ਵੀ ਫੋਨ ਆ ਜਾਵੇ, ਜੇ ਮੈਨੂੰ ਆ ਗਿਆ ਮੈਂ ਉਸੇ ਵੇਲੇ ਪ੍ਰਬੰਧ ਕਰਦਾ। ਇੰਨੀ ਗੱਲ ਜ਼ਰੂਰ ਕਹੀਦੀ ਆ ਭਾਈ, ਇੱਕ ਤਾਂ ਵੀ ਮੈਂ ਮੈਂਬਰ ਆ ਭਾਈ, ਮੈਂ ਬੋਲਦਾ, ਕਮਰਾ ਦਿਓ, ਸਤਿਕਾਰ ਨਾਲ ਦਿਓ। ਇੱਕ ਭਾਈ ਤੁਸੀਂ ਉਹਨਾਂ ਦਾ ਉਹਨਾਂ ਦੀ ਆਇਡੈਂਟੀ ਜ਼ਰੂਰ ਲੈ ਲਿਓ, ਮਤਲਬ ਆਇਡੈਂਟੀ ਕਾਰਡ ਉਹਨਾਂ ਦਾ ਜ਼ਰੂਰ, ਆਧਾਰ ਕਾਰਡ ਜ਼ਰੂਰ ਲੈ ਲਿਓ। ਆਲਮਗੀਰ ਵੀ ਹੁਣ ਬੜੀ ਸੋਹਣੀ ਸਰਾਂ ਬਣ ਗਈ। ਆਲਮਗੀਰ ਜਿੰਨੀਆਂ ਬੱਚੀਆਂ ਦੇ ਵਿਆਹ ਹੋਏ ਨੇ, ਜਿਹੜੀਆਂ ਬੱਚੀਆਂ ਦੇ ਮਾਪੇ ਨਹੀਂ ਵਿਆਹ ਕਰਨ ਦੇ ਅਸਮਰੱਥ ਸਨ, ਉਹ ਅਸਮਰੱਥ, ਉਹਨਾਂ ਨੇ ਸਾਨੂੰ ਹੁਕਮ ਕੀਤਾ ਵੀ ਵੀਰ ਜੀ ਉਹ ਗੁਰਦੁਆਰਾ ਸਾਹਿਬ ਵਿਆਹ ਹੋਏ ਨੇ। ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਦੇ ਵਿੱਚ ਕੋਈ ਕਾਰਜ ਹੋਏ ਨੇ ਜਿਹੜੇ ਸਾਡੇ ਪਰਿਵਾਰਾਂ ਨੇ ਕਿਹਾ ਨਹੀਂ ਜੀ ਅਸੀਂ ਖਰਚਾ ਨਹੀਂ ਕਰ ਸਕਦੇ, ਅਸੀਂ ਉਹਨਾਂ ਦੇ ਮਾਫ ਕੀਤੇ ਨੇ। ਇਹ ਦੱਸਣ ਅਸੀਂ ਕਿਹੜੀ ਧੀ ਭੈਣ ਦਾ ਜਦੋਂ ਵਿਆਹ ਹੋਇਆ ਅਸੀਂ ਉੱਥੇ ਸਹਿਯੋਗ ਨਹੀਂ ਦਿੱਤਾ।
ਇਤਿਹਾਸਕ ਨਿਸ਼ਾਨੀਆਂ ਤੇ ਕਹਿੰਦੇ ਨੇ ਗੁਰੂ ਸਾਹਿਬ ਆਏ ਨੇ ਇਤਿਹਾਸਕ ਨਿਸ਼ਾਨੀਆਂ, ਅਸੀਂ ਕਹਿੰਦੇ ਇਤਿਹਾਸਕ ਨਿਸ਼ਾਨੀਆਂ ਹੈ ਨਹੀਂ ਉਰੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਨਹੀਂ। ਮੰਜੀ ਸਾਹਿਬ ਦੀ ਗੱਲ ਕਰਦੇ ਜਿੱਥੇ ਬਾਬਾ ਜੀ ਬੈਠ ਕੇ ਆਏ ਸੀ, ਕਹਿੰਦੇ ਕਿੱਥੇ ਚਲੇਗੀ, ਦਰਸ਼ਨ ਕਰਨ ਆਉਂਦੀ ਹੈ ਸੰਗਤ ਨੂੰ, ਦਰਸ਼ਨ ਨਹੀਂ ਹੁੰਦੇ।
ਦੇਖੋ ਵੀਰ ਜੀ, ਜਿਹੜੀਆਂ ਜਿਹੜੀਆਂ ਦੇਖੋ ਜਦੋਂ ਐਡਾ ਵੱਡਾ ਜੰਗ ਚੱਲ ਰਿਹਾ, ਗੁਰੂ ਸਾਹਿਬ ਦਾ ਤਾਂ ਆਪਦਾ ਉੱਥੇ ਸਾਰਾ ਪਰਿਵਾਰ ਨਹੀਂ ਰਿਹਾ। ਇਹਨਾਂ ਨੂੰ ਪੁੱਛੇ ਤਾਂ ਸਹੀ ਕੋਈ, ਤੁਸੀਂ ਉਹ ਬੇੜੇ ਤਾਂ ਦੇਖੋ ਕਿਹੋ ਜਿਹੇ ਸੀਗੇ। ਅਨੰਦਪੁਰ ਸਾਹਿਬ ਗੁਰੂ ਸਾਹਿਬ ਦਾ ਸੱਚੇ ਪਾਤਸ਼ਾਹ ਦਾ ਜਿੱਥੇ ਆਪ ਪਰਿਵਾਰ ਬਿਰਾਜਮਾਨ ਸੀ, ਉੱਥੇ ਉਹ ਅਨੰਦਪੁਰ ਛੱਡ ਕੇ ਜਾਣਾ ਪੈ ਗਿਆ। ਆਪਣੇ ਇੱਕ ਵਿੱਦਿਆਧਰ ਗ੍ਰੰਥ ਸੀਗਾ, ਗੁਰੂ ਸਾਹਿਬ ਨੇ ਆਪਣੀ ਮਿਹਨਤ ਨਾਲ ਲਿਖਿਆ ਸੀ, ਉਹ ਵੀ ਸਰਸਾ ਦੇ ਵਿੱਚ ਰੁੜ ਗਿਆ। ਕਿੰਨਾ ਸਾਹਿਤ ਰੁੜ ਗਿਆ, ਸਿੰਘ ਰੁੜ ਗਏ।
ਆਪਦਾ ਪਰਿਵਾਰ ਵਿਛੜ ਗਿਆ ਤੇ ਕਈ ਵਾਰੀ ਸਮੇਂ ਦੇ ਲਿਹਾਜ਼ ਦੇ ਨਾਲ ਕਈ ਯਾਦਗਾਰਾਂ ਨਹੀਂ ਸੰਭਾਲੀਆਂ ਜਾ ਸਕੀਆਂ ਹੁੰਦੀਆਂ ਕਿਉਂਕਿ ਜੰਗ ਚੱਲਦੀ ਸੀਗੀ। ਪਰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆ ਕੇ ਉੱਥੇ ਸੁਸ਼ੋਭਿਤ ਹੋ ਕੇ ਭਾਗ ਲਾਏ, ਉਹ ਭੋਰਾ ਸਾਹਿਬ ਆ ਜੀ, ਬਹੁਤ ਹੀ ਸੁੰਦਰ ਬਣਾਇਆ ਗਿਆ, ਬਹੁਤ ਹੀ ਸ਼ਰਧਾ ਨਾਲ ਬਣਾਇਆ ਗਿਆ, ਉਹ ਸਥਾਨ ਉੱਥੇ ਸੰਭਾਲਿਆ ਗਿਆ। ਜਿੱਥੇ ਸਰਾਲ ਦੀ ਮੁਕਤੀ ਕੀਤੀ, ਉਹ ਹੁਣ ਉਹਦਾ ਨਿਰਮਾਣ ਜਾਰੀ ਆ ਉਸ ਸਥਾਨ ਦਾ, ਉਹਦਾ ਨਾਂ ਕਲਿਆਣਸਰ ਸਾਹਿਬ ਆ, ਉਹਨੂੰ ਅਸੀਂ ਸੰਭਾਲੇ ਕਿਉਂਕਿ ਕਿਉਂਕਿ ਸਰਾਲ ਦੀ ਮੁਕਤੀ ਉੱਥੇ ਕੀਤੀ ਸੀ। ਸੰਗਤ ਦੀ ਸ਼ਰਧਾ ਜੁੜੀ ਹੋਈ ਆ, ਭਰਾਵਾਂ ਨੇ ਜ਼ਮੀਨ ਫ੍ਰੀ ਦੇਤੀ ਸਾਨੂੰ, ਉਹਨਾਂ ਦਾ ਬਹੁਤ ਧੰਨਵਾਦ। ਡੀ ਐਸ ਪੀ ਸਾਹਿਬ ਨੇ ਸਾਡੇ ਵੀਰ ਜੀ, ਉਹ ਕਹਿੰਦੇ ਜੀ ਜਿੱਥੇ ਵੀ ਜ਼ਮੀਨ ਆਉਂਦੀ ਆ ਉਹ ਸਾਡੇ ਮਤਲਬ ਜ਼ਮੀਨ ਦੇ ਵਿੱਚ ਦੀ ਤੁਸੀਂ ਜਿੰਨੀ ਵੀ ਆਉਂਦੀ ਆ ਤੁਸੀਂ ਉਹ ਸੜਕ ਬਣਾ ਦਿਓ, ਮੇਰੇ ਤੋਂ ਸਾਈਨ ਹੁਣ ਕਰਾ ਲਓ, ਬਾਕੀ ਮੈਂ ਪਰਿਵਾਰ ਤੋਂ ਬਾਅਦ 'ਚ ਮੈਂਬਰਾਂ ਤੋਂ ਸਾਈਨ ਕਰਵਾ ਦੂੰ।
ਲਾਸਟ ਸਵਾਲ ਆ ਮੇਰਾ, ਉਸ ਦਿਨ ਇਕੱਤਰਤਾ ਹੁੰਦੀ ਆ, ਅੱਜ ਇਕੱਤਰਤਾ ਹੁੰਦੀ ਆ, ਪਿੰਡ ਵਾਸੀਆਂ ਵੱਲੋਂ ਇਕੱਠ ਰੱਖਿਆ ਗਿਆ, ਤੁਹਾਡੇ ਵੱਲੋਂ ਵੀ ਇਕੱਠ ਰੱਖਿਆ ਗਿਆ, ਉਹਨਾਂ ਵੱਲੋਂ ਵੀ ਪਹਿਲਾਂ ਇਕੱਠ ਰੱਖਿਆ ਗਿਆ। ਉਹ ਇਕੱਠ ਵੱਲੋਂ ਇੱਕ ਆਵਾਜ਼ ਆ ਰਹੀ ਸੀ, ਸ਼੍ਰੋਮਣੀ ਕਮੇਟੀ ਮੈਂਬਰ ਚਰਨ ਸਿੰਘ ਆਲਮਗੀਰ ਜੀ ਦਾ ਅਸੀਂ ਬਾਈਕਾਟ ਕਰਦੇ ਹਾਂ, ਕਹਿੰਦੇ ਇੱਥੋਂ ਅੱਜ ਅਨਾਉਂਸ ਕਰਦੇ ਹਾਂ, ਅਸੀਂ ਉਹਨਾਂ ਨਾਲ ਵਰਤਣਾ ਨਹੀਂ, ਮਿਲਣਾ ਨਹੀਂ ਉਹਨਾਂ ਨੂੰ ਕਦੇ। ਉਹ ਕੌਣ ਨੇ ਲੋਕ, ਕੀ ਸੰਸਥਾ 'ਚ ਕੰਮ ਕਰਦੇ ਨੇ, ਉਹ ਕਿਹੜਾ ਮੈਂਬਰ ਨੇ ਕਿਸੇ ਚੀਜ਼ ਦੇ, ਜਾਂ ਸਰਪੰਚ ਨੇ ਜਾਂ ਪੰਚ ਨੇ, ਕੀ ਆਇਡੈਂਟੀ ਉਹਨਾਂ ਦੀ?
ਸ਼ਰਾਰਤੀ ਅਨਸਰ ਨੇ ਗੁਰਦੁਆਰਾ ਵਿੱਚ ਸਾਹਿਬ ਵਿੱਚ ਆ ਕੇ ਗੜਬੜ ਕਰਨੀ ਚਾਹੁੰਦੇ ਨੇ। ਤੁਸੀਂ ਮੈਨੂੰ ਦੱਸੋ ਬਈ ਜਿਸ ਬੰਦੇ ਨੇ ਪੂਰੇ ਵਰਲਡ ਦੇ ਵਿੱਚ ਪਿੰਡ ਦਾ ਨਾਂ ਰੌਸ਼ਨ ਕੀਤਾ ਹੋਵੇ, ਹੁਣ ਆਹ ਬਾਈਕਾਟ ਵਾਲੀਆਂ ਗੱਲਾਂ, ਕੋਈ ਐਡਾ ਕੋਈ ਅਪਰਾਧ ਹੋ ਗਿਆ ਹੋਵੇ, ਕੋਈ ਹੋਰ ਕੋਈ ਧੀ ਭੈਣ ਦੀ ਇੱਜ਼ਤ 'ਤੇ ਕੋਈ ਵਾਰ ਹੋ ਗਿਆ ਹੋਵੇ, ਉਹ ਤਾਂ ਚਲੋ ਗੱਲਾਂ ਮੰਨੀਆਂ ਜਾ ਸਕਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਆ, ਮੇਰੀ ਡਿਊਟੀ ਬਣਦੀ ਆ, ਬੰਦੇ ਅੰਦਰ ਲੰਘੇ ਆਏ, ਅੰਦਰ ਆ ਕੇ ਉਹ ਬਿਲਕੁਲ ਜਿੱਥੇ ਆਪਾਂ ਚਰਨ ਧੋ ਕੇ ਅੰਦਰ ਦਰਬਾਰ ਸਾਹਿਬ ਜਾਂਦੇ ਉੱਥੇ ਆ ਕੇ ਬੈਠ ਗਏ। ਮੰਨ ਲਾ ਕੋਈ ਬੰਦਾ ਉੱਥੇ ਕੋਈ ਸ਼ਰਾਰਤੀ ਤੱਤ ਉੱਥੇ ਕੋਈ ਕਿਸੇ ਦੇ ਥੱਪੜ ਮਾਰ ਦਿੰਦਾ, ਉੱਥੋਂ ਗੱਲ ਸ਼ੁਰੂ ਹੋ ਜਾਂਦੀ, ਉਹ ਲੜਾਈ ਹੁੰਦੀ ਹੁੰਦੀ ਅੰਦਰ ਜਾ ਕੇ ਕਿਰਪਾਨਾਂ ਚੱਲ ਪੈਂਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਦੀ ਡਿਊਟੀ ਬਣਦੀ ਆ ਗੁਰਦੁਆਰਾ ਸਾਹਿਬ ਦੇ ਅੰਦਰ ਪੀਸਫੁੱਲ ਮਾਹੌਲ ਰੱਖਣਾ। ਤੇ ਜੇ ਉੱਥੇ ਹੁਣ ਮੈਂ ਨਹੀਂ ਕੁਛ ਕਹਿੰਦਾ ਤਾਂ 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 ਮਤਲਬ ਇਹ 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 ਚੁੱਪ ਕਰਿਆ ਬੈਠਾ, ਜੇ ਮੈਂ ਰੋਕਦਾ ਤਾਂ ਫਿਰ ਇਹ ਇਹ ਬਦਨਾਮ ਆ ਵੀ ਇਹਨੇ ਕਿਉਂ ਰੋਕਿਆ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿੱਕੀ ਵੀਰ ਜੀ ਫਰਜ਼ ਬਣਦਾ, ਮੈਂਬਰ ਦਾ ਫਰਜ਼ ਬਣਦਾ, ਮੈਨੇਜਮੈਂਟ ਦਾ ਫਰਜ਼ ਬਣਦਾ, ਕਿਸੇ ਨੇ ਕੋਈ ਗੱਲ ਕਹਿਣੀ ਆ ਬੰਦਾ ਸ਼ਾਂਤਮਈ ਨਾਲ ਉਹ ਗੱਲ ਆ ਕੇ ਕਹਿ ਸਕਦਾ। ਧਰਨੇ ਦੀ ਇਹ ਨਹੀਂ ਹੁੰਦਾ ਵੀ ਧਰ ਧਰਨਾ ਦੇਣ ਵਾਲੇ ਦੀ ਮਨਸ਼ਾ ਦੇ ਵਿੱਚ ਕੋਈ ਆਪਾਂ ਨੂੰ ਸ਼ੱਕ ਆ। ਉੱਥੇ ਸਾਡੇ ਸਤਿਕਾਰਯੋਗ ਸਾਡੇ ਪਿੰਡ ਦੇ ਵੀਰ ਵੀ ਬੈਠੇ ਸੀ, ਸਾਡੇ ਮੇਰੇ ਮਿੱਤਰ ਦੋਸਤ ਬੈਠੇ ਸੀਗੇ, ਪਰ ਜੇ ਸ਼ਰਾਰਤ ਹੋ ਜਾਂਦੀ, ਕਿਉਂਕਿ ਕਿੱਡਾ ਵੱਡਾ ਗੁਰੂ ਘਰ ਆ, ਪਤਾ ਨਹੀਂ ਕਿਸੇ ਦੇ ਮੱਥੇ 'ਤੇ ਨਹੀਂ ਲਿਖਿਆ ਹੋਇਆ, ਜੇ ਉੱਥੇ ਕੋਈ ਵੱਡਾ ਨੁਕਸਾਨ ਹੋ ਜਾਂਦਾ ਉਹਦੇ ਲਈ ਫਿਰ ਕੌਣ ਜ਼ਿੰਮੇਵਾਰ ਸੀ? ਹੁਣ ਇਹਨਾਂ ਗੱਲਾਂ ਨਾਲ ਇਹ ਕਹਿਣਾ ਬਈ ਇਹਦਾ ਬਾਈਕਾਟ ਕਰੋ, ਬਾਈਕਾਟ ਤਾਂ ਇਹਨਾਂ ਦਾ ਕਰਨਾ ਚਾਹੀਦਾ ਜਿਨ੍ਹਾਂ ਨੇ ਜਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਉੱਥੇ ਐਸਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹਦਾ ਬਹੁਤ ਵੱਡਾ ਕੋਈ ਵੱਡਾ ਨੁਕਸਾਨ ਹੋ ਸਕਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ।
ਸੰਗਤ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ, ਬੇਨਤੀ ਕਰਨੀ?
ਬਸ ਇਹੀ ਬੇਨਤੀ ਆ ਜੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰਨ ਵਾਲੇ ਜਿਹੜੇ ਤੱਤ ਨੇ ਇਹਨਾਂ ਦੇ ਮਗਰ ਨਾ ਲੱਗੋ। ਇਹ ਆਪ ਸ਼੍ਰੋਮਣੀ ਕਮੇਟੀ ਦੇ ਵਿਰੁੱਧ ਨੇ, ਇਹ ਸੰਗਤ ਨੂੰ ਮਤਲਬ ਇਸ ਗੱਲ ਲਈ ਗਲਤ ਗੁੰਮਰਾਹ ਕਰ ਰਹੇ ਨੇ। ਸੰਗਤ ਕਿਸੇ ਅਫਵਾਹ ਦੇ ਮਗਰ ਨਾ ਲੱਗੇ, ਸੰਗਤ ਕਿਸੇ ਅਫਵਾਹ ਦੇ ਉੱਤੇ ਯਕੀਨ ਨਾ ਕਰੇ। ਕੋਈ ਵੀ ਸੰਗਤ ਦੀ ਮੰਗ ਹੈ ਉਹ ਸਾਨੂੰ ਲਿਖਤੀ ਰੂਪ ਦੇ ਵਿੱਚ ਸੰਗਤ ਦੇ ਸਕਦੀ ਆ ਮੰਗ, ਪਰ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਅਗਰ ਕੋਈ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰੂਗਾ, ਜ਼ਿੰਮੇਵਾਰੀ ਬਣਦੀ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਤਿਕਾਰ ਕਾਇਮ ਰੱਖਣਾ ਸਾਡਾ ਫਰਜ਼ ਬਣਦਾ।
ਸੰਗਤ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਤੁਹਾਨੂੰ ਤੇ ਮੈਨੇਜਮੈਂਟ ਨੂੰ ਮਿਲਿਆ ਜਾ ਸਕਦਾ।
ਹਾਂ, ਚਾਹੇ ਤੁਸੀਂ ਜਾਣੂ ਕਰਵਾ ਸਕਦੇ, ਮੈਂ ਅੱਜ ਤੁਸੀਂ ਬਹੁਤ ਗੱਲਾਂ ਤੋਂ ਜਾਣੂ ਕਰਵਾਇਆ, ਕਿਉਂਕਿ ਆਪਾਂ ਹੈ ਤਾਂ ਸਾਰੇ ਗੁਰੂ ਸਾਹਿਬ ਦੇ ਸੇਵਾਦਾਰ। ਆਪਣੀ ਭਾਵਨਾ ਤਾਂ ਸਭ ਦੀ ਇਹੀ ਆ, ਚਾਹੇ ਆਪਣੀ ਡਿਊਟੀ ਕੋਈ ਲੱਗੀ ਆ, ਪ੍ਰੈਸ ਵਾਲੇ ਬਾਅਦ ਚੋਂ, ਪਹਿਲਾਂ ਮਹਾਰਾਜ ਦੇ ਪੁੱਤਰ ਹੋ, ਸੇਵਾਦਾਰ ਹੋ, ਅਸੀਂ ਮੈਂਬਰ ਬਾਅਦ ਆ, ਪਹਿਲਾਂ ਗੁਰੂ ਸਾਹਿਬ ਦੇ ਸੇਵਾਦਾਰ ਹਾਂ। ਸੋ ਕੋਈ ਵੀ ਪਰੇਸ਼ਾਨੀ ਆ ਤਾਂ ਜਿਹਨੂੰ ਮਰਜ਼ੀ ਜਾਣੂ ਕਰਵਾਓ, ਆਪਾਂ ਉਹਦੇ ਤੇ ਬਾਅਦ ਦੇ ਵਿੱਚ ਪਹਿਰਾ ਦੇਵਾਂਗੇ।
ਸ਼੍ਰੋਮਣੀ ਕਮੇਟੀ ਮੈਂਬਰ ਚਰਨ ਸਿੰਘ ਆਲਮਗੀਰ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਅਜਿਹਾ ਗੁਰਦੁਆਰਾ ਸਾਹਿਬ ਦੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹ ਪਹਿਲਾ ਪੱਖ ਤੁਸੀਂ ਸੁਣਿਆ, ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਅਜਿਹਾ ਕੁਝ ਨਹੀਂ ਹੈ, ਸਭ ਕੁਝ ਮਰਿਆਦਾ ਦੇ ਵਿੱਚ ਰਹਿ ਕੇ ਹੋ ਰਿਹਾ, ਸੇਵਾ ਸੰਭਾਲ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੀ, ਪਰ ਕਿਤੇ ਨਾ ਕਿਤੇ ਜਾਣਬੁੱਝ ਕੇ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਮੈਂਬਰ ਸਾਹਿਬ ਦੱਸਦੇ ਨੇ ਕਿ ਮੇਰਾ ਨਾਮ ਵਰਤਿਆ ਜਾ ਰਿਹਾ, ਅਜਿਹਾ ਪਰ ਨਹੀਂ ਕੁਝ ਹੋ ਰਿਹਾ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਪ੍ਰਗਟ ਕਰੋ। ਅਜਿਹੀਆਂ ਪੋਸਟਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।